ਕੁੜੇ ਮੈਨੂੰ ਪਾਣੀ ਦੇ ਜੋ ਘੁੱਟਾ, ਪਾਣੀ ਦੀ ਘੁੱਟ ਦੇ ਜੋ ਆਪੀ ਦਾ। ਕੁੜੇ ਪਾਣੀ ਦੀ ਘੁੱਟ ਦੇ ਜੋ, ਕਿੱਧਰ ਵਗ ਗਿਆ?
ਬੇਬੇ ਕੋਲੇ ਤਾਂ ਤੇਰੇ ਤੋੜਾ ਧਰਿਆ ਪਿਆ, ਉੱਤੇ ਗਲਾਸ ਧਰਿਆ ਪਿਆ, ਚੱਕ ਕੇ ਪੀ ਲੈ, ਕੰਮ ਵੀ ਕਰਨ ਦੇ ਦਿਆ ਕਰ।
ਨੀ ਪਾਣੀ ਮੇਰਾ ਹੱਥ ਨਹੀਂ ਜਾਂਦਾ।
ਹੱਥ ਕਿਉਂ ਨਹੀਂ ਆਂਦਾ? ਸਭ ਕੁਝ ਜਾਂਦਾ ਹੈਗਾ।
ਅਲਾ ਕਿੱਥੇ ਹੱਥ ਜਾਂਦਾ, ਤੌੜਾ ਦੂਰ ਪਿਆ ਹੈਗਾ। ਉਹ ਹੱਥ ਨਹੀਂ ਜਾਂਦਾ।
ਢੰਗ ਜੇ ਨਾ ਬੇਬੇ ਕਰਿਆ ਕਰ, ਐਵੇਂ ਦਿਖਾਵਾ ਜਿਹਾ ਕਰਦੀ ਆਂ, ਮੈਂ ਤੈਨੂੰ ਦੱਸਾਂ, ਚੜ ਗਿਆ ਇਹਨੂੰ ਤਾਪ, ਕੁਛ ਨਹੀਂ ਹੋਇਆ ਤੈਨੂੰ।
ਨੀ ਮੇਰਾ ਮੰਜਾ ਛਾਵੇਂ ਕਰਦੇ, ਧੁੱਪ ਆ ਗਈ।
ਅੱਛਾ, ਮੈਂ ਤੈਨੂੰ ਏਡੀ ਵੱਡੀ ਨੂੰ ਕਿਵੇਂ ਖਿੱਚਾਂ ਏ? ਖੜੀ ਹੋ ਜਾ ਤਾਂ ਖਿੱਚ ਦੂੰਗੀ ਮੰਜਾ।
ਨੀ ਮੇਰਾ ਮੰਜਾ ਤੇ ਮੈਥੋਂ ਉੱਠਿਆ ਨਹੀਂ ਜਾਂਦਾ।
ਫਿਰ ਮੈਂ ਇੱਥੋਂ ਨੀ ਬੇਬੇ ਚੱਕੀ ਚੁੱਕੀ ਜਾਂਦੀ, ਮੈਂ ਤਾਂ ਰੋਟੀ ਪਕਾਉਂਦੀ ਹਾਂ, ਮੈਨੂੰ ਨਾ ਹੈਰਾਨ ਕਰ, ਮੈਂ ਤੈਨੂੰ ਦੱਸਾਂ, ਗਗਨ ਨੂੰ ਬੋਲ ਮਾਰ ਲਾ।
ਮੇਰਾ ਨੀ ਗਗਨ ਤੂੰ ਆ ਜਾ, ਕਿੱਧਰ ਵਗ ਗਈ? ਦੋਨੇ ਨੀ ਸਿਆਣਦੀਆਂ, ਦੋਨੇ ਨੀ ਦਿੰਦੀਆਂ ਪਾਣੀ ਦੀ ਘੁੱਟ। ਮਰ ਗਈ, ਮੂੰਹ ਸੁੱਕ ਗਿਆ। ਕੁੜੇ ਦੇ ਜਾ ਪਾਣੀ ਦੀ ਘੁੱਟ। ਨੀ ਨਾ ਮੈਥੋਂ ਉੱਠਿਆ ਵੀ ਨੀ ਜਾਂਦਾ, ਉੱਠਿਆ ਵੀ ਨੀ ਜਾਂਦਾ ਨੀ ਮੈਥੋਂ। ਪਾਣੀ ਦੀ ਘੁੱਟ ਦੇ ਜਾ, ਪਾਣੀ ਦੀ ਘੁੱਟ ਦੇ ਜਾ। ਨੀ ਮੈਂ ਤਾਪ ਚੜਿਆ ਪਿਆ। ਨੀ ਮੇਰਾ ਮੰਜਾ ਛਾਵੇਂ ਕਰ ਦਿਓ, ਕਿੱਧਰ ਵਗ ਗਈਆਂ? ਨੀ ਹਰਪ੍ਰੀਤ, ਗਗਨਾ।
ਇਹ ਬੁੜੀ ਦਾ ਸਿਆਪਾ ਨੀ ਲੋਟ ਆਉਂਦਾ, ਖਣੀ ਕੀ ਬਾਜਾਂ ਮਾਰੀ ਜਾਂਦੀ ਆ। ਅਸੀਂ ਤਾਂ ਪਾਉਣ ਨੂੰ ਜੰਮੀ ਸੀ ਮਾਂ ਨੇ, ਤੇ ਸਾਨੂੰ ਸੈੱਟ ਕਰਨ ਨੂੰ ਇੱਥੇ ਬਿਠਾਤੀ, ਹੁਣ ਸਾਨੂੰ ਰੋਡੀ ਲਾਤੀ।
ਨੀ ਆ ਗਈ ਤੂੰ, ਪਿਆ ਦੇ ਪਾਣੀ ਦੀ ਘੁੱਟ।
ਨਾ ਪਾਣੀ ਤੂੰ ਹਰਪ੍ਰੀਤ ਦੀਦੀ ਕੋਲੇ ਸੀ, ਉਹਨੂੰ ਨਹੀਂ ਸੀ ਕਹਿ ਸਕਦੀ?
ਨੀ ਕੋਈ ਨੀ ਸੁਣਦੀ, ਨਾ ਤੂੰ ਨਾ ਉਹ ਹਰਪ੍ਰੀਤ ਸੁਣਦੀ ਐ।
ਹੁਣ ਆਹ ਤੌੜਾ ਤੇਰੇ ਕੋਲੇ ਪਿਆ ਗਾ, ਤੂੰ ਪਾਣੀ ਵੀ ਨਹੀਂ ਪੀ ਸਕਦੀ ਚੱਕ ਕੇ?
ਪਾਣੀ ਦੀ ਘੁੱਟ ਦੇ ਜਾ,
ਪਾਣੀ ਦੀ ਘੁੱਟ ਦੇ ਜਾ। ਮੈਂ ਹੁਣ ਉਧਰ ਸਿਆਪਾ ਕਰਾਂ ਕਿ ਤੇਰਾ ਸਿਆਪਾ ਕਰਾਂ? ਦੱਸ, ਤੂੰ ਤਾਂ ਰੋਡੀ ਲੱਗ ਗਈ ਸਾਨੂੰ, ਨਿੱਤ ਨਿੱਤ ਦਾ ਹੋ ਗਿਆ ਤੇਰਾ ਤਾਂ।
ਪਾਣੀ ਦੇ ਜਾ। ਕੁੜੇ ਐ ਕਿਉਂ ਕਰਦੀਆਂ? ਮੈਂ ਵੀ ਬੁੱਢੀ ਮਾਂ
ਆ ਬੇਬੇ, ਤੈਨੂੰ ਬੁਖਾਰ ਤੇ ਚੜਿਆ ਪਿਆ, ਸਾਨੂੰ ਵੀ ਬਿਮਾਰ ਕਰੇਂਗੀ ਤੂੰ।
ਨੀ, ਮੈਂ ਵੀ ਥੋੜੀ ਮਾਂ, ਦੇ ਦੇ ਪਾਣੀ ਦੀ ਘੁੱਟ।
ਆ ਤੇਰਾ ਸਿਆਪਾ ਨੀ ਲੋਟ ਆਉਂਦਾ ਸਾਥੋਂ, ਅਸੀਂ ਨਿੱਤ ਨਿੱਤ ਦਾ ਕੀਤਾ ਹੋਗਾ ਤੇਰਾ ਇਹ।
ਨੀ ਬਾਗ ਨੂੰ ਦੇ ਦੇ। ਨੀ ਠੇਡੇ ਦਾ ਨਾ ਮਾਰ ਕੁੱਤਕੇ,
ਠੇਡੇ ਨਾ ਮਾਰਾਂ, ਹੋਰ ਕੀ ਕਰਾਂ ਮੈਂ? ਉੱਥੋਂ ਥੱਕ ਹਾਰ ਕੇ ਕੂੜਾ ਸਿੱਟ ਕੇ ਮੱਝਾਂ ਸਾਂਭ ਕੇ ਆਈ ਆ, ਇੱਧਰ ਆਉਂਦੇ ਤੂੰ ਤਪਾਉਣ ਲੱਗ ਗਈ ਮੈਨੂੰ।
ਪਾਣੀ ਦੀ ਘੁੱਟ ਤਾਂ ਦੇ ਜਾ, ਪਾਣੀ ਤਾਂ ਦੇ ਜਾ,
ਪਾਣੀ ਦੇ ਜਾ ਇਹਨੂੰ, ਆ ਚੱਕ ਲੈ ਪਾਣੀ, ਤੇਰੇ ਕੋਲੇ ਪਿਆ ਗਾ, ਪੀ ਲੈ ਪਾਣੀ। ਸਾਥੋਂ ਨੀ ਪਾਣੀ ਦਿੱਤਾ ਜਾਂਦਾ, ਮੈਥੋਂ ਨੀ ਸਾਂਭੀ ਜਾਂਦੀ ਤੂੰ। ਹਾਂ, ਉਹਨੂੰ ਕਹਿ ਦੇ ਦੀਦੀ ਨੂੰ ਬਾਜ ਮਾਰ ਲਾ ਉਹਨੂੰ, ਕੋਲੇ ਪਾਣੀ ਵੀ ਨੀ ਦੇ ਸਕੀ ਤੈਨੂੰ।
ਪਾਣੀ ਦੇ, ਪਾਣੀ ਦੇ ਜਾ।
ਪੀ ਲੈ ਪਾਣੀ ਚੱਕ ਕੇ ਧਰਤਾ, ਉੱਠ ਖੜ, ਕੋਈ ਬਾਹਲੇ ਢੰਗ ਜੇ ਨਾ ਕਰ, ਸਾਨੂੰ ਤਪਾ ਨਾ ਤੂੰ, ਠੱਠ ਨਾ ਕਰ, ਸਾਨੂੰ ਕੰਮ ਕਰਨ ਨਹੀਂ ਦੇ ਕੋਈ, ਧੁੱਪੇ ਤੇ ਮੱਚੀ ਜਾਂਦੀਆਂ ਸੀ।
ਕਿੱਥੇ ਗਿਆ ਪਾਣੀ? ਕਿੱਥੇ ਆ ਪਾਣੀ? ਪਾਣੀ ਚੱਕਿਆ ਨੀ ਜਾਂਦਾ,
ਬਾਹਲੇ ਢੰਗ ਜੇ ਨਾ ਕਰ, ਕੋਈ ਬਿਮਾਰ ਨਹੀਂ ਹੈਗੀ ਤੂੰ, ਮੰਜੇ ਤੇ ਪਈ ਆ ਮੌਜ ਨਾਲ।
ਕਿੱਥੇ ਚੱਕਿਆ ਜਾਂਦਾ ਪਾਣੀ?
ਮੈਂ ਤਾਂ ਜਾਣੀ ਆ ਕਿ ਪੀ ਲਾ।
ਪਾਣੀ ਪੀਤਾ ਨਹੀਂ ਜਾਂਦਾ ਮੈਥੋਂ ਤਾਂ। ਪਾਣੀ ਪਾਣੀ ਪੀਤਾ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਪਾਣੀ ਪੀਤਾ ਨਹੀਂ ਜਾਂਦਾ।
ਓਹੋ, ਮਸਾਂ ਕੰਮ ਨਿਬੜੇ ਮੇਰੇ ਤਾਂ। ਬੂਮਾ ਮਰ ਜਾ, ਬੇਬੇ ਦਾ ਕਿਵੇਂ ਪਾਣੀ ਡੋਲੀ ਪਈ ਐ ਤੋੜੇ ਚ ਤੇ ਕੀ ਬੁਰਾ ਹਾਲ ਹੋਇਆ ਪਿਆ। ਭੱਜ ਕੇ ਗਗਨ ਨੂੰ ਸੱਦ ਕੇ ਲਿਆਇਆ ਜਾਂ ਬੇਬੇ ਦਾ ਮੰਜਾ ਖਿੱਚ ਗਏ।
ਲੈ ਦੋ ਮਿੰਟ ਆਰਾਮ ਕਰਦੀ ਆ, ਮੈਂ ਤਾਂ ਪੈਣੀ ਆ ਕਿ ਕਿੱਥੇ ਨੀਂਦ ਆਉਂਦੀ ਆ। ਪਹਿਲਾਂ ਉਹਨੇ ਸਿਆਪਾ ਪਾਇਆ, ਉਹ ਬਾਜਾਂ ਮਾਰੀ ਜਾਂਦੀ ਸੀ, ਹੁਣ ਆ ਇਧਰੋਂ ਕਿੱਧਰੋਂ ਆ ਗਈ। ਇਹ ਨੀ ਮੇਰੇ ਮਗਰੋਂ ਲੈਂਦੀਆਂ ਆਈਆਂ, ਠੱਠ ਕਰਨ ਨੂੰ ਆ ਗਈਆਂ ਦੋਨੇ ਪਿੰਡ, ਨੀ ਆਰਾਮ ਕਰਨ ਦਿੰਦੀਆਂ।
ਕੀ ਹੋਇਆ ਪਿਆ ਤੈਨੂੰ, ਕੁੜੇ ਬੋਲੀ ਜਾਂਦੀ ਐ ਤੂੰ?
ਨੀ ਭੈਣੇ, ਉਧਰੋਂ ਕੰਮ ਕਰਕੇ ਆਈ ਸੀਗੀ, ਪਹਿਲਾਂ ਤਾਂ ਉਹ ਬੁੜੀ ਦਾ ਹੀ ਸਿਆਪਾ ਕਰਕੇ ਆਈ ਆ ਉੱਥੇ, ਕਹਿੰਦੀ ਪਾਣੀ ਤਾਂ ਨੀ ਫੜਾ ਦੇ।
ਹਾਂ,
ਮੈਂ ਤਾਂ ਮਸਾਂ ਉੱਥੇ ਧੁੱਪੇ ਮੱਚ ਗਈ, ਉੱਥੇ ਗੋਹਾ ਕੂੜਾ ਕਰਦੀ ਆਈ, ਜੇ ਦੋ ਮਿੰਟ ਪੈ ਗਈ, ਹੁਣ ਤੂੰ ਆ ਗਈ ਇੱਥੇ।
ਨਹੀਂ ਮੈਂ ਕੀ ਆ ਗਈ? ਮੈਂ ਤਾਂ ਤੈਨੂੰ ਇਹ ਕਹਿੰਦੀ ਆ ਭਾਈ, ਤੂੰ ਕਿਹੜਾ ਬੇਬੇ ਨੂੰ ਪਾਣੀ ਫੜਾਈ ਉਹਦੇ ਕੋਲ? ਨਹੀਂ ਤਾਂ ਤੌੜਾ ਮੁੱਦਿਆ ਪਿਆਗਾ, ਪਾਣੀ ਦਾ ਗਲਾਸ ਦੇ ਦੇਣੀ ਨਾ, ਮੰਜਾ ਅੰਦਰ ਕਰਵਾਉਣ ਨੂੰ ਮੈਨੂੰ ਬੋਲ ਮਾਰ ਲੈਂਦੀ ਜਦੋਂ ਆਈ ਸੀ।
ਕਿਉਂ ਮੈਂ ਸ- ਹੁਣ ਸਾਰੀ ਦਿਹਾੜੀ ਉੱਥੇ ਧੁੱਪੇ ਮੱਚ ਕੇ ਆਈ ਆਂਗੀ, ਮੈਂ ਹੁਣ ਉਹਦੀ ਸੇਵਾ ਕਰਾਂ ਮਹਾਰਾਣੀ ਦੀ? ਹੁਣ ਉਹ ਰੋਡੀ ਲੱਗ ਗਈ ਮੈਨੂੰ, ਮੈਥੋਂ ਨਹੀਂ ਹੁੰਦਾ ਹੁੰਦਾ ਉਹਦਾ ਸਿਆਪਾ।
ਮੈਂ ਕਦ ਕਿਹਾ ਤੈਨੂੰ ਵੀ ਉਹਦੀ ਸੇਵਾ ਕਰ? ਮੈਂ ਤਾਂ ਤੈਨੂੰ ਐ ਕਹਿੰਦੀ ਆ ਵੀ ਜਦੋਂ ਤੂੰ ਆ ਗਈ ਸੀ ਭੈਣੇ ਉਧਰੋਂ, ਮੈਂ ਰੋਟੀ ਬਣਾਈ ਜਾਂਦੀ, ਮੈਨੂੰ ਬੋਲ ਮਾਰ ਲੈਂਦੀ ਵੀ ਆ ਜਾ ਭੈਣੇ ਮੰਜਾ ਅੰਦਰ ਕਰ ਦਈਏ, ਮਾੜਾ ਮੋਟਾ ਦੇਖ ਲਿਆ ਕਰ ਭੈਣੇ। ਤੇਰਾ ਤਾਂ ਬੇਬੇ ਇੰਨਾ ਕਰਦੀ ਐ ਕੁੜੇ, ਮੇਰਾ ਤਾਂ ਕਰਦੀ ਨਹੀਂ।
ਕਿਉਂ ਮੇਰਾ ਬੇਬੇ ਕਾਹਦੇ ਨਾਲ ਕਰਨ ਲੱਗ ਗਈ? ਮੇਰਾ ਕੀ ਕਰਤਾ ਬੇਬੇ ਨੇ?
ਕਰਿਆ ਕਿ ਨਹੀਂ ਬੇਬੇ ਨੇ? ਥੋੜਾ ਕਰਦੀ ਐ ਹੁਣ ਤੇਰਾ, ਤੇਰਾ ਤਾਂ ਇੰਨਾ ਕਰਦੀ ਐ। ਬਾਈ ਹੈ ਨਹੀਂ ਉਰੇ, ਬੇਬੇ ਕਰਦੀ ਐ ਤੇਰਾ, ਹੁਣ ਕੌਣ ਕਰਦਾ ਭੈਣੇ?
ਅੱਛਾ, ਮ- ਮ- ਪੁੱਠਾ ਤਾਂ ਬੋਲਦੀ ਆ ਮੈਨੂੰ ਬੇਬੇ, ਕਿੱਥੇ ਕਰਦੀ ਆ ਮੇਰਾ?
ਕੀ ਪੁੱਠਾ ਬੋਲਦੀ ਐ ਬੇਬੇ ਤੈਨੂੰ ਕਦੇ?
ਜੇ ਤੇ ਤੈਨੂੰ ਇੰਨਾ ਦੋ ਲੱਗਦਾ ਸੀ ਨਾ, ਆਉਂਦਾ ਸੀ ਤਰਸ, ਤੇ ਤੂੰ ਕਰ ਦਿੰਦੀ ਚੱਕ ਕੇ ਮੰਜਾ, ਮੈਨੂੰ ਠੇਕਾ ਲਿਆ ਉਹਦਾ।
ਭੈਣੇ ਖਿੱਚਿਆ ਨਹੀਂ ਆ, ਮੇਰੇ ਤੋਂ ਖਿੱਚਿਆ ਨਹੀਂ ਜਾਂਦਾ ਮੰਜਾ।
ਫਿਰ ਪਈ ਆ ਤਾਂ ਪਈ ਰਹਿਣ ਦੇ।
ਜੇ ਤੇਰਾ ਬਾਈ ਖੇਤੋਂ ਆ ਗਿਆ ਗਾਲਾਂ ਕੱਢੂਗਾ, ਮੈਂ ਤੈਨੂੰ ਦੱਸਾਂ, ਮੰਜਾ ਅੰਦਰ ਕਰਵਾ ਦੇ, ਆ ਜਾ।
ਨਾ ਮੈਥੋਂ ਨਹੀਂ ਹੁੰਦਾ ਭੈਣੇ ਉਹਦਾ, ਕਰ ਲਾ ਆਪ ਹੀ ਕਰ ਲਾ ਤੂੰ, ਮੈਥੋਂ ਨਹੀਂ। ਮੈਂ ਤਾਂ ਪੈਣੀ ਆ, ਦੋ ਮਿੰਟ ਆਰਾਮ ਕਰਦੀ ਹੈਗੀ। ਗਾਹਾਂ ਬੇਬੇ ਨੇ ਮੈਨੂੰ ਰਾਣੀ ਹਾਰ ਕਰਾ ਕੇ ਦਿੱਤਾ ਜਿਹੜੀ ਮੈਂ ਉਹਦੀ ਸੇਵਾ ਕਰਾਂ?
ਨਾ ਹੁਣ ਤੈਨੂੰ ਰਾਣੀ ਹਾਰ ਚਾਹੀਦਾ ਬੇਬੇ ਦੀ ਸੇਵਾ ਖਾਤਰ। ਮੈਂ ਤਾਂ ਭੈਣੇ ਤੇਰੇ ਬਾਈ ਤੋਂ ਡਰਦੀ ਕਰਦੀ ਆ, ਆਉਣ ਵਾਲਾ ਖੇਤੋਂ ਨਾ ਜਾ ਤੂੰ ਤਾਂ।
ਮੈਥੋਂ ਨੀ ਹੁੰਦਾ। ਆ ਜਾਂਦੀਆਂ ਬਿੰਦ ਆਰਾਮ ਵੀ ਨਹੀਂ ਕਰਨ ਦਿੰਦੀਆਂ। ਪਹਿਲਾਂ ਉਹਨੇ ਕੰਨ ਖਾਦੇ, ਹੁਣ ਇਹ ਕੰਨ ਖਾਣ ਆ ਗਈ। ਦੋ ਮਿੰਟ ਆਰਾਮ ਨਹੀਂ ਕਰਨ ਦਿੰਦੀਆਂ, ਐਨ ਵੀ ਪੈ ਜਾ। ਬੁੜੀ ਦਾ ਪਤਾ ਨਹੀਂ ਕਿੱਦਣ ਸਿਆਪਾ ਮੁੱਕੂਗਾ, ਇਹ ਨਹੀਂ ਲੋਟ ਆਉਂਦੀਆਂ ਹੈਗੀਆਂ ਗਾ। ਮੈਂ ਤਾਂ ਪੈਣੀ ਆ, ਦੋ ਮਿੰਟ ਆਰਾਮ ਕਰਦੀ ਹੈਗੀ।
ਆਹੋ ਭਾਈ, ਤੈਨੂੰ ਤਾਂ ਸਰ ਜੂਗਾ, ਤੂੰ ਤਾਂ ਕਹਤਾ ਵੀ ਮੈਥੋਂ ਨਹੀਂ ਕਰਾਈਦਾ, ਮਰਦੀ ਮਰੇ ਬੁੜੀ। ਜੇ ਤੇਰਾ ਬਾਈ ਆ ਗਿਆ ਗਾਲਾਂ ਤਾਂ ਮੈਨੂੰ ਕੱਢੂਗਾ। ਮੈਂ ਕੀ ਕਰਾਂ ਹੁਣ, ਮੇਰੇ ਕੋਲ ਤਾਂ ਹੁਣ ਹੱਲ ਨਹੀਂ ਕੋਈ, ਨਾ ਮੈਥੋਂ ਮੰਜਾ ਖਿੱਚਿਆ ਜਾਂਦਾ ਹੁਣ। ਐ ਕਿੱਥੇ ਖਿੱਚੀ ਜਾਂਦੀ, ਬੇਬੇ ਸੁੱਤੀ ਪਈ ਐ। ਐ ਨਾ ਕਰਾਂ, ਆ ਛਤਰੀ ਪਈ ਐ, ਚੱਲਦੀ ਐ ਇਹ, ਖੁੱਲ ਗਈ ਕੁੜੇ। ਹੋਰ ਤਾਂ ਕੀ ਕਰਾਂ ਹੁਣ, ਇੰਨਾ ਤਾਂ ਮੈਂ ਕਰ ਸਕਦੀ ਹਾਂ, ਮੰਜਾ ਤਾਂ ਨਹੀਂ ਖਿੱਚ ਸਕਦੀ। ਬੇਬੇ ਤੇ ਛਤਰੀ ਲਾ ਦਨੀ ਆ, ਬੇਬੇ ਨੂੰ ਸ਼ਾਂਤ ਹੋ ਜੂ ਮੂੰਹ ਨੂੰ। ਬੇਬੇ ਤਾਂ ਹੁਣ ਸੁੱਤੀ ਪਈ ਐ, ਜੇ ਜਾਗਦੀ ਹੁੰਦੀ ਤਾਂ ਮੈਂ ਬਾਂਹ ਨੂੰ ਫੜ ਕੇ ਠਾ ਲਾਂਦੀ। ਮੈਨੂੰ ਕਿਹੜਾ ਪਤਾ ਸੀ ਵੀ ਗਗਨ ਵੀ ਐ ਕਰੂਗੀ। ਮੈਨੂੰ ਐ ਸੀ ਚੱਲ ਗਗਨ ਆ ਜੂਗੀ, ਗਗਨ ਆਈ ਤਾਂ ਬੇਬੇ ਦਾ ਮੰਜਾ ਅੰਦਰ ਕਰ ਦਾਂਗੇ। ਗਗਨ ਨੇ ਵੀ ਉਹੀ ਗੱਲ ਕਰਤੀ, ਬੇਬੇ ਵੀ ਗਗਨ ਦੀ ਬਾਹਲਾ ਕਰਦੀ ਸੀ। ਮੇਰਾ ਤਾਂ ਗਗਨ ਨਾਲੋਂ ਘੱਟ ਹੀ ਕਰਦੀ ਐ ਬੇਬੇ, ਤਾਂ ਵੀ ਮੈਂ ਫੇਰ ਵੀ ਕਰਦੀ ਆ ਇਹਦਾ। ਹੁਣ ਮੰਜਾ ਨੀ ਖਿੱਚਿਆ ਜਾਂਦਾ, ਖਿੱਚਿਆ ਜਾਂਦਾ, ਮੈਂ ਤਾਂ ਖਿੱਚਦੇ ਆ। ਹੋ ਹੋ, ਚੱਲ ਦੇਖੀ ਜਾਊ, ਜੇ ਆ ਗਿਆ ਖੇਤੋਂ ਨਾਲੇ ਗਾਲਾਂ ਕੱਢੂਗਾ।
ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਮਾਂ ਹੁੰਦੀ ਠੰਡੜੀ ਛਾਂ ਓਏ ਦੁਨੀਆ ਵਾਲਿਓ। ਮਾਂ ਨੂੰ ਤਾਂ ਦਵਾਈ ਬੂਟੀ ਦੇ ਹੀ ਦਿੱਤੀ ਹੂ ਹੈ। ਉਹ ਮਾਂ ਤਾਂ ਧੁੱਪੇ ਪਈ ਐ।
ਪਾਣੀ ਪਾਣੀ ਦੇ ਦਿਓ ਕੁੜੇ, ਕੋਈ ਪਾਣੀ ਦੀ ਘੁੱਟ ਦੇ ਦਿਓ।
ਮਾਂ, ਉਹ ਆਹ ਕੀ ਜ਼ੁਲਮ ਹੋਈ ਜਾਂਦਾ ਹੈ?
ਹਾਂ ਪੁੱਤ ਆ ਗਿਆ। ਪਾਣੀ ਪਾਣੀ ਬਿਨਾ ਮਰ ਗਈ ਵੇ ਪੁੱਤ ਮੈਂ ਤਾਂ ਪਾਣੀ ਬਿਨਾ ਮਰ ਗਈ।
ਉਹ ਆ ਛਤਰੀ ਕਿਹਨੇ ਧਰੀ ਅੰਦਰ? ਤੇ ਤੇਰਾ ਮੰਜਾ ਕਿਉਂ ਨਹੀਂ ਕਰਿਆ ਅੰਦਰ?
ਪਤਾ ਨੀ ਕਿੱਧਰ ਗਈਆਂ, ਪਤਾ ਨੀ ਕਿੱਧਰ ਗਈਆਂ, ਪਾਣੀ ਨੀ ਦੇ ਕੇ ਗਈਆਂ।
ਨੀ ਬੇਬੇ, ਮਾਂ ਮੈਨੂੰ ਕੀ ਪਤਾ ਸੀ ਤੇਰੇ ਤੇ ਇੰਨਾ ਜ਼ੁਲਮ ਹੁੰਦਾ ਆ।
ਪਾਣੀ ਬਿਨਾ ਮਰ ਗਈ ਮੈਂ ਤਾਂ। ਪਾਣੀ ਨੀ ਦਿੰਦੀਆਂ, ਪਾਣੀ ਦੀ ਘੁੱਟ ਨੀ ਦਿੰਦੀਆਂ, ਮੈਂ ਤਾਂ ਮਰ ਗਈ ਤੇ ਆਈ।
ਤੂੰ ਮੈਨੂੰ ਕਦੇ ਪਹਿਲਾਂ ਦੱਸਿਆ ਨਹੀਂ। ਉਹ ਆ ਤੇਰੀ ਛਤਰੀ ਤੇ ਛਤਰੀ ਛਤਰੀ ਧਰ ਗਈ ਤੇਰੇ ਤੇ।
ਆਏ ਤੇ ਤਾਂ ਗਿਆ ਕੱਲੀ ਛਤਰੀ ਮੰਜੇ ਤੇ ਧੁੱਪੇ ਮੱਚ ਗਈ, ਨਾ ਪਾਣੀ ਦਿੱਤਾ ਹੈ, ਧੁੱਪੇ ਅੰਦਰ ਕਰ ਧੁੱਪ ਨਾ ਹੋਇਆ ਪਿਆ ਪੁੱਤ, ਧੁੱਪੇ ਪਈਆਂ ਤੜਕੇ ਦੀ।
ਤੈਨੂੰ ਤਾਂ ਇੰਨਾ ਬੁਖਾਰ ਹੋਇਆ ਪਿਆ। ਮੈਂ ਤੇਰਾ ਮੰਜਾ ਖਿੱਚਣਾ ਕੋਈ ਨੀ ਅੰਦਰ।
ਆ ਅੰਦਰ ਕਰਦੇ ਪੁੱਤ ਮੇਰਾ ਮੰਜਾ, ਮੱਚ ਗਈ ਮੈਂ ਤਾਂ, ਮਾਰਤੀ ਇਹਨਾਂ ਨੇ।
ਆ ਛਤਰੀ ਵੀ ਧਰ ਕੀ ਕਹਿੰਦੇ ਨੇ ਜੇ ਮੰਜਾ ਅੰਦਰ ਕਰ ਜਾਂਦੀਆਂ।
ਪਤਾ ਨੀ ਕਹੀਏ ਘਰ ਦੀਆਂ ਧੀਆਂ ਲਿਆਂਦੀਆਂ ਆਪਾਂ ਤਾਂ।
ਉਹ ਦੇਖ ਲੈ ਰੱਬਾ, ਕੀ ਕਰਿਆ ਮੇਰੀ ਮਾਂ ਨਾਲ ਜ਼ੁਲਮ ਕਰਿਆ।
ਓਹੋ ਮੱਚ ਗਈ ਧੁੱਪੇ। ਓਹੋ ਮਾਰਤਾ ਧੁੱਪੇ। ਲੈ ਪੁੱਤ ਆ ਗਿਆ, ਪੁੱਤ ਨੇ ਛਾਵੇਂ ਕਰਿਆ ਤੇ ਪੁੱਤ ਨੇ ਛਾਵੇਂ ਕਰਿਆ।
ਬੇਬੇ ਬੇਬੇ ਮੈਂ ਕੀ ਕਰਾਂ, ਮੰਜਾ ਖਿੱਚਿਆ ਨਹੀਂ ਹੈਗਾ। ਕਿੱਧਰ ਗਈਆਂ ਨੇ? ਹਰਪ੍ਰੀਤ, ਗਗਨ, ਆ ਮੰਜਾ ਖਿਚਾ ਦੇ ਮੇਰੇ ਨਾਲ ਬੇਬੇ ਦਾ। ਉਹ ਸਾਨੂੰ ਪਤਾ ਨਹੀਂ ਬੇਬੇ ਧੁੱਪੇ ਪਈ ਐ, ਇਹਨੂੰ ਕਿੰਨਾ ਬੁਖਾਰ ਚੜਿਆ ਪਿਆ। ਇੰਨਾ ਜ਼ੁਲਮ ਕਰਦੀ ਐ ਮੇਰੀ ਮਾਂ ਤੇ। ਬੇਬੇ ਅਹ, ਪਾਣੀ ਪਾਣੀ ਤਾਂ ਲਿਆ ਦੂੰਗਾ ਮੈਂ ਵੀ।
ਹਾਂ ਪੁੱਤ, ਪਾਣੀ ਲਿਆ ਦੇ ਪੁੱਤ ਮੈਨੂੰ, ਪਾਣੀ ਲਿਆ ਦੇ।
ਮੈਂ ਵੀ ਦੇਖ ਲਾ ਤਾਂ ਨਿਕਲ ਗਿਆ।
ਤਾਂ ਮਾਂ ਕਰਕੇ ਤੜਕੇ ਦੀ ਪਈਆਂ ਪੁੱਤ ਮੈਂ ਤਾਂ ਇੱਥੇ।
ਕਦੋਂ ਕੁ ਦੀ ਪਈਆਂ ਤੂੰ ਧੁੱਪੇ, ਪਰ ਇੰਨਾ ਬੁਖਾਰ ਹੋਇਆ ਪਿਆ ਤੇ ਫਿਰ ਮੈਨੂੰ ਕੀ ਪਤਾ ਸੀ ਤੇਰੇ ਤੇ ਇੰਨਾ ਜ਼ੁਲਮ ਕਰਨਗੀਆਂ। ਤੂੰ ਮੈਨੂੰ ਕਦੇ ਪਹਿਲਾਂ ਤਾਂ ਦੱਸਿਆ ਨਹੀਂ। ਮੈਂ ਤਾਂ ਐਸੀ ਮੈਂ ਦਵਾਈ ਬੂਟੀ ਦੇ ਦੇਣੀ ਆ ਬੇਬੇ ਨੂੰ। ਮਾਂ, ਹੁਣ ਮੈਂ ਕੀ ਕਰਾਂ?
ਹਾਂ ਪੁੱਤ।
ਇਹਨਾਂ ਨੂੰ ਮੈਨੂੰ ਤਾਂ ਹੁਣ ਮੈਂ ਦੱਸਿਆ ਨਾ ਕੀ ਵਿਹਾਰ ਕਰਾਂ ਜੋ ਤੇਰੇ ਨੇ ਇਹੋ ਜਿਹਾ ਵਿਹਾਰ ਕੀਤਾ ਹੈ। ਹੁਣ ਤੂੰ ਮੇਰੀ ਗੱਲ ਸੁਣ ਲੈ, ਤੂੰ ਹੁਣ ਵਿੱਚ ਨਾ ਆਈ ਕਿਸੇ ਗੱਲ ਦੇ, ਮੈਂ ਆਪੇ ਸਮਝੂਗਾ ਦੋਨਾਂ ਨਾਲ। ਉੱਥੇ ਛਾਤਰੀ ਧਰ ਕੇ ਜਾ ਕਿ ਤੇਰਾ ਮੰਜਾ ਦੋਵੇਂ ਜਣੇ ਅੰਦਰ ਨਹੀਂ ਕਰ ਸਕਦੀਆਂ ਸੀਗੀਆਂ।
ਨਾ ਪੁੱਤ, ਤਾਂ ਪਈਆਂ ਏਸੀ ਥੱਲੇ ਪਈਆਂ, ਮੇਰਾ ਮੰਜਾ ਕਿੱਥੇ ਕਰਦੀਆਂ।
ਅੱਛਾ, ਏਸੀ ਜਾ ਕੇ ਪੈ ਗਈਆਂ। ਕੋਈ ਗੱਲ ਨਹੀਂ ਬੇਬੇ, ਪਹਿਲਾਂ ਮੈਂ ਤੈਨੂੰ ਨਾ ਪਾਣੀ ਦਾ ਗਲਾਸ ਫੜਾਉਣਾ, ਫੇਰ ਹੀ ਮੈਂ ਉਹਨਾਂ ਨੂੰ ਦੇਖੂੰਗਾ।
ਹਾਂ ਤੂੰ ਪੁੱਤ ਬਾਹੀ ਛੱਡ ਦੇ, ਮੈਨੂੰ ਸਾਂਭ ਲੈ।
ਬੇਬੇ, ਉਹ ਮੈਨੂੰ ਤਾਂ ਲੱਗਾ ਸੱਚਮੁੱਚ ਹੀ ਮੈਨੂੰ ਬਾਹੀ ਛੱਡਣੀ ਪਊ।
ਹਾਂ
ਮੈਂ ਤਾਂ ਬਾਹੀ ਬਾਹੀ ਦੇ ਲਾਲਚ ਨਾ ਮੈਂ ਤੈਨੂੰ ਮਾਰ ਲੂੰਗਾ।
ਬਾਹੀ ਛੱਡ ਕੇ
ਮੇਰੀ ਮਾਂ ਨਹੀਂ ਮੁੜ ਕੇ ਮੈਨੂੰ ਮਿਲਣੀ, ਖੇਤੀ ਤਾਂ ਮੈਨੂੰ ਫੇਰ ਵੀ ਮਿਲ ਜੂਗੀ।
ਫਸਲ ਤਾਂ ਫੇਰ ਵੀ ਹੋ ਜੂਗੀ ਤੇਰੇ ਖੇਤ 'ਚ।
ਮਾਂ, ਮੈਂ ਤੇਰੀ ਇੱਕ ਨਾ ਸੁਣੀ, ਤੂੰ ਤਾਂ ਮੈਨੂੰ ਬਥੇਰਾ ਕਹਿੰਦੀ ਸੀ। ਉਹ ਮੈਨੂੰ ਐ ਸੀ ਮਹਾ ਲੈ ਮਾੜਾ ਮੋਟਾ ਐਵੇਂ ਲੜਾਈ ਝਗੜਾ ਕਰਦੀ ਐ, ਪਾਣੀ ਧਾਣੀ ਤਾਂ ਦੇਣਗੀ ਮੈਂ ਮੌਕੇ ਤੇ। ਮੈਂ ਤਾਂ ਨਾ ਸਹਾਰੇ ਹੀ ਛੱਡ ਗਿਆ।
ਬੇਬੇ, ਮੈਂ ਤੈਨੂੰ ਦਵਾਈ ਗੋਲੀਆਂ ਦੇ ਕੇ ਗਿਆ ਸੀ, ਤੂੰ ਗੋਲੀਆਂ ਵੀ ਨਹੀਂ ਲਈਆਂ।
ਨਾ ਪੁੱਤ, ਮੈਂ ਤਾਂ ਪਾਣੀ ਨਹੀਂ ਪੀਤਾ ਗਿਆ ਤੋੜੇ ਚੋਂ, ਮੈਂ ਗੋਲੀਆਂ ਕਾਹਦੇ ਨਾਲ ਲਵਾਂ?
ਵਾਹ, ਇੰਨਾ ਜ਼ੁਲਮ, ਉਹ ਇੰਨਾ ਜ਼ੁਲਮ, ਇੰਨੇ ਪਾਪ ਕਿੱਥੇ ਦੇਣਗੀਆਂ? ਤੂੰ ਧੁੱਪੇ ਪਈਆਂ, ਉਹ ਆਰਾਮ ਨਾਲ ਏਸੀ ਵਾਲੇ ਕਮਰੇ 'ਚ ਪਈਆਂ, ਉਹਨਾਂ ਨੂੰ ਸ਼ਰਮ ਚਾਹੀਦੀ ਹੈ ਮਾੜੀ ਮੋਟੀ। ਆ ਦੇਖ ਲੈ, ਬਗਾਨੀਆਂ ਧੀਆਂ ਰਹੀਆਂ। ਬੇਬੇ, ਕੋਈ ਨੀ, ਮੈਂ ਤੇਰੇ ਵਾਸਤੇ ਪਾਣੀ ਲਿਆਉਣਾ ਬੇਬੇ।
ਪਾਣੀ ਲਿਆ ਪੁੱਤ, ਮੈਨੂੰ ਪਾਣੀ ਦੇ ਦੇ, ਮੇਰਾ ਮੂੰਹ ਸੁੱਕੀ ਜਾਂਦਾ ਹੈ ਪਾਣੀ ਬਿਨਾਂ।
ਹਾਂ ਹਾਂ, ਦੇਖ ਲੈ ਕੀ ਜ਼ੁਲਮ ਕਰਦੀਆਂ।
ਪਾਣੀ ਲਿਆ ਦੇ,
ਆਹ ਤੌੜਾ ਤਾਂ ਹੁਣ ਧੁੱਪੇ ਪਿਆ, ਨੰਗਾ ਪਿਆ, ਇਹ ਚ ਤਾਂ ਮੈਂ ਤੈਨੂੰ ਕੀ ਪਾਣੀ ਦੂੰ?
ਪਾਣੀ ਪਾਣੀ ਲਿਆ ਦੇ,
ਅੰਦਰੋਂ ਹੀ ਲਿਆ ਕੇ ਦੇਣਾ ਤੈਨੂੰ ਪਾਣੀ।
ਪਾਣੀ ਲਿਆ ਦੇ।
ਦੇਖ ਲੈ ਮੇਰੀ ਮਾਂ ਨੇ ਕੀ ਜ਼ੁਲਮ ਕੀਤਾ ਹੈ, ਨਾਲੇ ਉਹਨੂੰ ਦਵਾਈ ਦੇਣਾ। ਮੈਨੂੰ ਤਾਂ ਪਤਾ ਨਹੀਂ ਸੀਗਾ ਕਿ ਆਹ ਹਾਲਾਤ ਹੋਣਗੇ, ਐਂ ਕਰਨਗੇ ਮੇਰੀ ਮਾਂ ਨਾਲ। ਲੈ ਬੇਬੇ, ਖੜੀ ਹੋ ਜਾ।
ਲੈ ਪੁੱਤ, ਲੈ ਪੁੱਤ।
ਹਾਂ, ਪਹਿਲਾਂ ਘੁੱਟ ਕੁ ਪਾਣੀ ਪੀ ਲੈ,
ਹਾਂ,
ਪਾਣੀ ਤਾਂ ਪੀ ਲੈ ਪਹਿਲਾਂ, ਘੁੱਟ ਮੂੰਹ ਨੂੰ ਪਾਣੀ ਲਾ ਲੈ, ਤੈਨੂੰ ਬੁਖਾਰ ਵਾਲਾ ਹੋਇਆ ਪਿਆ। ਫਿਰ ਆਹ ਦਵਾਈ ਪੀ ਲਈ ਡਾਕਟਰ, ਆਹ ਬੁਖਾਰ ਦੀ ਦਵਾਈ ਹੈ।
ਆ ਪੁੱਤ, ਪਾ ਦੇ ਮਾੜੀ ਜੀ, ਥੋੜੀ ਜੀ ਪਾ ਦੇ।
ਹਾਂ, ਥੋੜੀ ਪਾਉ, ਬਾਹਲੀ ਵੀ ਨਹੀਂ ਲੈਣੀ ਇਹ, ਐਂ ਪੀ ਲੈ, ਉੱਤੋਂ ਦੀ ਪਾਣੀ ਪੀ ਲੈ ਬੇਬੇ।
ਹੋਰ।
ਆਹ ਦੇਖ ਲੈ, ਉਹ ਕੀ ਜ਼ੁਲਮ ਕਰਦੀਆਂ ਨੇ। ਇਹ ਸਭ ਤੁਹਾਨੂੰ ਦੇਣੀਆਂ ਪੈਣਗੀਆਂ ਗੱਲਾਂ, ਜਦੋਂ ਤੁਹਾਡੇ ਤੇ ਬੜੇ ਪਾਇਆ ਨਾ, ਤੁਹਾਨੂੰ ਉਦੋਂ ਪਤਾ ਲੱਗੂਗਾ। ਹਜੇ ਤਾਂ ਤੁਹਾਨੂੰ ਆਏ ਆ ਵੀ ਅਸੀਂ ਤਾਂ ਏਸੀ ਵਾਲੇ ਕਮਰੇ 'ਚ ਐਂ ਪਏ ਰਹੇ ਹਾਂ। ਕੋਈ ਗੱਲ ਨਹੀਂ, ਆਉਂਦੇ ਤੁਹਾਡੀਆਂ ਵੀ ਨੂੰਹਾਂ ਆਉਣਗੀਆਂ। ਬੇਬੇ, ਹੁਣ ਮੇਰਾ ਤਾਂ ਐਂ ਜੀ ਕਰਦਾ ਮੈਂ ਦੋਨਾਂ ਨੂੰ ਨਾ ਘਰੋਂ ਬਾਹਰ ਕੱਢ ਦਿਆਂ, ਮੈਂ ਨਾਲੇ ਹਰਪ੍ਰੀਤ ਨੂੰ ਨਾਲੇ ਗਗਨ ਨੂੰ।
ਹਾਂ ਪੁੱਤ, ਘਰੋਂ ਤਾਂ ਕਾਹਨੂੰ ਕੱਢਣਗੀਆਂ ਪੁੱਤ ਬਾਹਰ ਆ, ਤੂੰ ਆਪ ਹੀ ਘਰੇ ਰਿਹਾ ਕਰ
ਬੇਬੇ, ਮੈਨੂੰ ਐ ਸੀ ਮੈਂ ਚਲ ਖੇਤੀ ਕਰ ਲਿਆ ਕਰੂੰਗਾ, ਪਰ ਮੈਨੂੰ ਖੇਤੀ ਕਰ ਨਹੀਂ ਦਿੰਦੀਆਂ। ਮੈਂ ਤਾਂ ਖੇਤੀ ਸਾਰਾ ਕੁਝ ਛੱਡ ਦੂੰਗਾ ਤੇਰੇ ਵਾਸਤੇ, ਪਤਾ ਨਹੀਂ ਤੂੰ ਸਾਲ ਹੈ, ਪਤਾ ਨਹੀਂ ਦੋ ਸਾਲ ਹੈ, ਮੈਂ ਤਾਂ ਤੇਰੀ ਸੇਵਾ ਕਰੂੰਗਾ। ਮੁੜ ਕੇ ਮੈਂ ਤੈਨੂੰ ਛੱਡ ਕੇ ਨਹੀਂ ਆਉਂਦਾ। ਬੇਬੇ, ਮੈਨੂੰ ਤੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ ਬੇਬੇ, ਮੈਂ ਤੈਨੂੰ ਛੱਡ ਕੇ ਵਗ ਗਿਆ।
ਪੁੱਤ। ਤੂੰ ਮੈਨੂੰ ਸਾਂਭ ਲੈ, ਉਹ ਤਾਂ ਬਾਹਰ ਬੈਠਾ, ਬਾਹਰਲੇ ਦੇਸਾਂ 'ਚ ਬੈਠਾ ਤੇਰਾ ਭਰਾ ਇੱਕ ਤਾਂ, ਤੂੰ ਹੀ ਆਉਣ ਮੇਰੇ ਕੋਲੇ ਤਾਂ, ਤੂੰ ਸਾਂਭ ਲੈ, ਤੂੰ ਨਾ ਮੈਨੂੰ ਛੱਡ ਕੇ ਜਾਇਆ ਕਰ।
ਬੇ- ਬੇਬੇ ਮੇਰੀ ਗੱਲ ਸੁਣ ਲੈ, ਹਰਪ੍ਰੀਤ ਤੇਰੇ ਨਾਲ ਰੋਜ਼ ਲੜਦੀ ਸੀ ਤਾਂ ਮੈਨੂੰ ਪਤਾ ਹੀ ਹੈ ਇਹਦਾ ਸੁਭਾਅ ਹੈ ਜਿਹਾ। ਉਹ ਗਗਨ ਤਾਂ ਤੇਰੀ ਕਿੰਨੀ ਸੇਵਾ ਕਰਦੀ ਸੀ, ਗਗਨ ਨੇ ਵੀ ਤੇਰਾ ਮੰਜਾ ਅੰਦਰ ਨਹੀਂ ਕੀਤਾ ਗਾ।
ਏਕਾ ਕਰ ਲੈਣੀਆਂ ਦੋਨੇ ਜਾਣੀਆਂ।
ਅੱਛਾ, ਦੋਨਾਂ ਨੇ ਏਕਾ ਕਰ ਲਿਆ।
ਹਾਂ,
ਬੇਬੇ, ਅੱਜ ਤਾਂ ਮੈਂ ਨਾ ਕਿਤੇ ਮੌਕੇ ਤੇ ਆਉਂਦਾ ਨਾ, ਅੱਜ ਤਾਂ ਤੈਨੂੰ ਮਾਰ ਅੱਜ ਤੈਨੂੰ ਮਾਰਨਾ ਚਾਹੁੰਦੀਆਂ ਸੀ ਮੈਂ।
ਮੱਚ ਜਾਂਦੀ ਅੱਜ ਤਾਂ। ਹਾਂ, ਅੱਜ ਤਾਂ ਮਰ ਜਾਂਦੀ ਮੈਂ ਧੁੱਪੇ ਤੇ ਧਿਆਈ, ਅੱਜ ਨਹੀਂ ਮੈਂ ਬਚਦੀ ਸੀ, ਅੱਜ ਕਿੱਥੇ ਥਾਂ ਸੀ ਬਚਣ ਨੂੰ।
ਮੈਂ ਤਾਂ ਦੇਖ ਲੈ ਮੌਕੇ ਤੇ ਮੈਂ ਕੁਦਰਤੀ ਹੁਣੀ ਆ ਗਿਆ, ਮੇਰਾ ਤਾਂ ਕੋਈ ਰੌਣ ਦਾ ਇਰਾਦਾ ਵੀ ਨਹੀਂ ਸੀਗਾ।
ਹਾਂ, ਤੂੰ
ਮੈਂ ਕਿਹਾ ਚਲ ਮੈਂ ਗੇੜਾ ਮਾਰਿਆ ਮੈਂ, ਨਾਲੇ ਮੈਂ ਕਿਹਾ ਚੱਲ ਦਵਾਈ ਬੂਟੀ ਪੁੱਛਾਂ ਮੈਂ ਬੇਬੇ ਨੂੰ। ਬੇਬੇ, ਕੋਈ ਨੀ, ਤੂੰ ਪੈ ਜਾ, ਮੈਂ ਹੀ ਕਰੂੰਗਾ ਇਹਨਾਂ ਨਾਲ ਗੱਲ।
ਕੋਈ ਨੀ ਪੁੱਤ, ਮੈਂ ਪੈਣੀ
ਹਾਂ, ਪੈ ਜਾ ਬੇਬੇ, ਪੈ ਜਾ, ਕੋਈ ਨੀ। ਮੈਂ ਡਾਕਟਰ ਦਾ ਫੇਰ ਹੀ ਤੈਨੂੰ ਦਵਾਈ ਦਿੱਤੀ ਹੈ, ਬੁਖਾਰ ਉਤਰ ਜੂ। ਮੈਂ ਇਹਨਾਂ ਨਾਲ ਹੀ ਗੱਲ ਕਰਦਾ ਪਹਿਲਾਂ।
ਆਹ ਪੁੱਤ, ਕਹਿੰਦੇ ਪਾਣੀ ਤਾਂ ਫੜਾ ਦਿੰਦੀਆਂ ਤੁਸੀਂ।
ਉਹ ਮੈਂ ਮਰ ਜਾ ਨੀ ਗਗਨ, ਗਗਨ ਉਹ ਤੇਰਾ ਉਹ ਤੇਰੇ ਬਾਈ ਬੋਲੀ ਜਾਂਦਾ, ਉਹ ਦੇਖ ਲਾ ਉਹਨੇ ਮੰਜਾ ਖਿੱਚਿਆ, ਹੁਣ ਆਪਾਂ ਨੂੰ ਦੇਊ ਗਾਲਾਂ, ਹੁਣ ਕਿੱਧਰ ਜਾਈਏ?
ਨੀ ਹੁਣ ਕੀ ਹੋ ਗਿਆ ਭੈਣੇ? ਫਿਰ ਬਾਈ ਆਉਂਦਾ, ਫਿਰ ਹੁਣ ਮੈਂ ਕੀ ਕਰਾਂ? ਦੋ ਮਿੰਟ ਹੁਣ ਸੌਂ ਤਾਂ ਦੇ ਦੇ ਪਹਿਲਾਂ ਤੂੰ ਉਠਾ ਖਾ ਕੇ, ਜੇ ਹੁਣ ਪੈ ਗਈ ਫਿਰ ਹੁਣ ਨਹੀਂ ਸੌਂ ਦਿੰਦਾ।
ਉਹ ਆ ਗਿਆ ਤੇਰਾ ਬਾਈ, ਉਹਨੇ ਮੰਜਾ ਅੰਦਰ ਖਿੱਚ ਲਿਆ, ਹੁਣ ਆਪਾਂ ਨੂੰ ਦੇਊਗਾ ਗਾਲਾਂ, ਹੁਣ ਭੱਜੀਏ ਕਿੱਧਰ?
ਇਹ ਨੀ ਮੈਨੂੰ ਸੌਣ ਦਿੰਦੀਆਂ ਹੈਗੀਆਂ।
ਹੁਣ ਤਾਂ ਭੱਜਣ ਨੂੰ ਵੀ ਰਾਹ ਨਹੀਂ ਕਿਤੋਂ ਵੀ, ਭੱਜਾਂਗੇ ਕਿੱਧਰ?
ਚੱਲ ਇੱਥੇ ਹੀ ਲੁਕ ਜਾ, ਇੱਥੇ ਹੀ ਲੁਕ ਜਾ ਬੈੱਡ ਦੇ ਕੋਲ ਹੀ।
ਉਹ ਇੱਥੇ ਤਾਂ ਮੈਂ ਲੁਕਾ ਨਹੀਂ, ਮੈਂ ਤਾਂ ਲੁਕਿਆ ਵੀ ਨਹੀਂ ਜਾਂਦਾ, ਐਂ ਜੇ ਲੁਕ ਜਾਂਦੀ ਹਾਂ, ਉਰੇ ਤਾਂ ਨਹੀਂ ਆਉਂਦਾ, ਆਪਾਂ ਨੂੰ ਗਾਲਾਂ ਦੇਊਗਾ ਜੇ ਆ ਗਿਆ।
ਕਰਦਾ ਇਹਨਾਂ ਨਾਲ ਗੱਲ ਆਰਾਮ ਨਾਲ। ਉਹ ਗਈਆਂ ਕਿੱਧਰ? ਅੱਛਾ, ਇੱਥੇ ਲੁਕੀ ਬੈਠੀ ਐ ਉਹ, ਇੱਥੇ ਹੁਣ ਲੁਕੀ ਬੈਠੀ ਐ।
ਕੀ ਹੋ ਗਿਆ? ਮੈਂ ਤਾਂ ਇੱਥੇ ਆਹ ਝਾੜੂ ਜਿਹਾ ਮਾਰਦੀ ਸੀ ਬੈੱਡ ਥੱਲੇ।
ਕੀ ਹੋ ਗਿਆ ਪੁੱਛਦੀ ਐ ਹਜੇ?
ਹਾਂ,
ਹਜੇ ਐ ਪੁੱਛਦੀ ਐ ਵੀ ਕੀ ਹੋ ਗਿਆ? ਮੇਰੀ ਮਾਂ ਨਾਲ ਕੀ ਕੀਤੇਗਾ?
ਹੋ ਕੀ ਗਿਆ ਮੇਰਾ?
ਆ ਮੇਰੀ ਮਾਂ ਨਾਲ ਕੀ ਜ਼ੁਲਮ ਕੀਤੇਗਾ?
ਮਾਂ ਨੇ ਜ਼ੁਲਮ ਕੀ ਕੀਤਾ ਵਾ? ਮੈਂ ਤਾਂ ਗਗਨ ਨੂੰ ਕਿਹਾ ਸੀ ਵੀ ਮੰਜਾ ਕਰਾ ਦੇ ਬੇਬੇ ਦਾ ਸ਼ਾਮੇ, ਉਹਨੇ ਕਰਵਾਇਆ ਨਹੀਂ, ਮੈਂ ਇਕੱਲੀ ਤੋਂ ਖਿੱਚਿਆ ਨਹੀਂ ਗਿਆ।
ਅੱਛਾ, ਗਗਨ ਦਾ ਕਸੂਰ ਹੈ, ਤੇਰਾ ਤਾਂ ਕੋਈ ਕਸੂਰ ਨਹੀਂ।
ਹਾਂ, ਮੇਰਾ ਕੀ ਕਸੂਰ ਹੈ? ਮੈਂ ਤਾਂ ਛਤਰੀ ਵੀ ਲਾਤੀ ਸੀ ਬੇਬੇ ਤੇ।
ਅੱਛਾ, ਛਤਰੀ ਤੂੰ ਹੀ ਲਾ ਕੇ ਆਈ ਸੀ ਉਹਦੇ ਉੱਤੇ।
ਹਾਂ, ਮੈਂ ਹੀ ਲਾ ਕੇ ਆਈ ਸੀ ਬੇਬੇ ਤੇ, ਮੈਂ ਛਾਂ ਹੋ ਜੂ ਬੇਬੇ ਦੇ ਮੂੰਹ ਨੂੰ। ਮੈਂ ਮੰਜਾ ਖਿੱਚ ਕੇ ਦੇਖਦੀ, ਮੰਜਾ ਖਿੱਚਿਆ ਨਹੀਂ ਗਿਆ।
ਉਹ ਮੇਰੀ ਗੱਲ ਸੁਣ ਲੈ ਤੂੰ, ਕਲਯੁਗ ਹੈ ਕਲਯੁਗ, ਇੱਕ ਹੱਥ ਘਰ ਲੈ ਦੂਜੇ ਭਰ ਲੈ। ਜਦੋਂ ਤੁਹਾਡੀਆਂ ਨੂੰਹਾਂ ਆਈਆਂ ਨਾ, ਤੁਹਾਡੇ ਨਾਲ ਵੀ ਐਂ ਹੋਣਗੀਆਂ ਜਿਵੇਂ ਮੇਰੀ ਮਾਂ ਨਾਲ ਕਰਦੀਆਂ ਤੁਸੀਂ।
ਮੈਂ ਤਾਂ ਨਹੀਂ ਕਰਦੀ, ਗਗਨ ਕਰਦੀ ਹੈ। ਗਗਨ ਨੂੰ ਪੁੱਛ, ਗਗਨ ਤਾਂ ਆ ਬੈਠੀ ਹੈ ਬੈੱਡ ਥੱਲੇ ਬੜੀ।
ਉਹ ਮੇਰੀ ਗੱਲ ਸੁਣ, ਗਗਨ ਨੂੰ ਤਾਂ ਮੈਂ ਕੁਛ ਨਹੀਂ ਕਹਿ ਸਕਦਾ, ਤੂੰ ਅੱਜ ਲੋਕੇ ਭਾਵੇਂ ਨਾ ਲੋਕੇ, ਮੇਰਾ ਤਾਂ ਜ਼ੋਰ ਤੇਰੇ ਤਾਂ ਹੀ ਹੈ। ਮੈਂ ਤੈਨੂੰ ਕਹਿ ਸਕਦਾ, ਤੈਨੂੰ ਮਾੜੀ ਮੋਟੀ ਸੰਗ ਸ਼ਰਮ ਚਾਹੀਦੀ ਹੈ। ਜੇ ਮੈਂ ਖੇਤ ਵਗ ਗਿਆ, ਉਹ ਜੇ ਮੈਂ ਨਾ ਆਉਂਦਾ, ਕੁਦਰਤੀ ਆ ਗਿਆ ਮੈਂ ਤਾਂ ਖੇਤੋਂ, ਉਹ ਬੁਖਾਰ ਨੂੰ ਪੰਜ ਭੱਠ ਬੁਖਾਰ ਹੋਇਆ ਪਿਆ ਸੀ ਮੇਰੀ ਮਾਂ ਨੂੰ।
ਬੇਬੇ ਨੂੰ ਬੁਖਾਰ ਆਇਆ ਤੇ
ਹਾਂ, ਤੈਨੂੰ ਨਹੀਂ ਪਤਾ ਬੁਖਾਰ ਆਇਆ ਪਿਆ ਸੀ, ਮਸਾਂ ਮੈਂ ਮੰਜਾ ਅੰਦਰ ਖਿੱਚਾ, ਫੇਰ ਵੀ ਤੁਸੀਂ ਬੋਲੀਆਂ ਨਹੀਂ ਅੰਦਰੋਂ, ਆਰਾਮ ਨਾਲ ਏਸੀ ਲਾ ਕੇ ਪਾਈ ਜਾਂਦੀ ਹੈ।
ਤੂੰ ਬੋਲ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਤੂੰ ਮੈਨੂੰ ਬੋਲ ਮਾਰ ਲਿਆ ਜੋ ਤੂੰ ਆ ਗਿਆ ਸੀ ਬੇਬੇ ਦਾ ਮੰਜਾ ਅੰਦਰ ਕਰਵਾ ਦੇ, ਮੈਂ ਕਰਵਾ ਆਂਦੀ।
ਮੈਂ ਤਾਂ ਬਥੇਰਾ ਕਾਈ ਗਿਆ, ਮਸਾਂ ਮੰਜਾ ਅੰਦਰ ਖਿੱਚਿਆ, ਬਥੇਰੇ ਮੈਂ ਬੋਲ ਮਾਰੇ, ਉਹ ਮੈਂ ਤਾਂ ਦਮੋਂ ਨਿਕਲ ਗਿਆ।
ਪਤਾ ਨਹੀਂ, ਉਹ ਪਤਾ ਨਹੀਂ ਲੱਗਿਆ, ਤੇ ਉਹੀ ਗੱਲ, ਕੰਮ ਦੀਆਂ ਥੱਕੀਆਂ ਸੀ, ਨੀਂਦ ਆ ਗਈ।
ਕੰਮ ਦੀਆਂ ਥੱਕੀਆਂ ਸੀਗੀਆਂ, ਤੁਹਾਨੂੰ ਸ਼ਰਮ ਚਾਹੀਦੀ ਹੈ।
ਹਾਂ,
ਤੁਸੀਂ ਇਸ ਲਈ ਕਮਰੇ 'ਚ ਪਈਆਂ, ਮੇਰੀ ਮਾਂ ਬਾਹਰ ਪਈ ਹੈ। ਜੇ ਕੁਦਰਤੀ ਮੈਂ ਨਾ ਆਉਂਦਾ ਨਾ, ਮੇਰੀ ਮਾਂ ਅੱਜ ਮਰ ਜਾਂਦੀ।
ਲੈ ਫਿਰ ਮੈਂ ਮਾਂ ਨੂੰ ਮਾਰਨਾ ਥੋੜਾ ਚਾਹੁੰਦੀ ਆ, ਤਾਂ ਨਹੀਂ ਚਾਹੁੰਦੀ ਮੈਂ।
ਮਾਰਨਾ ਹੀ ਚਾਹੁੰਦੇ ਤੁਸੀਂ ਦੋਨੇ। ਮੈਨੂੰ ਬੇਬੇ ਨੇ ਸਾਰੀਆਂ ਗੱਲਾਂ ਦੱਸੀਆਂ, ਤੁਸੀਂ ਦੋਨਾਂ ਨੇ, ਤੂੰ ਤੇ ਗਗਨ ਨੇ ਏਕਾ ਕਰ ਰੱਖਿਆ, ਮੇਰੀ ਮਾਂ ਨੂੰ ਮਾਰਨਾ ਚਾਹੁੰਦੀ ਹੋ। ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਮੈਂ ਨਹੀਂ ਖੇਤ ਜਾਂਦਾ, ਖੇਤੀ ਮੈਂ ਛੱਡੀ, ਇਹ ਠੇਕੇ ਦੇ ਦੂੰਗਾ। ਮੈਂ ਤਾਂ ਮੇਰੀ ਮਾਂ ਦੀ ਸੇਵਾ ਕਰੂੰਗਾ, ਸੇਵਾ। ਤੇ ਤੂੰ ਐਂ ਕਰ, ਮੇਰੇ ਘਰੋਂ ਨਿਕਲ ਜਾ, ਭੱਗ ਜਾ, ਮੈਨੂੰ ਤਾਂ ਲੋੜ ਨਹੀਂ ਹੈਗੀ ਤੇਰੀ।
ਐ ਨਾ ਕਰ, ਐ ਨਾ ਕਰ, ਐ ਘਰੋਂ ਨਾ ਕੱਢ। ਮੈਂ ਤੈਨੂੰ ਦੱਸਾਂ, ਮੈਂ ਜਿਵੇਂ ਕਹੇਂਗਾ ਉਵੇਂ ਕਰ ਲੂੰਗੀ, ਬੇਬੇ ਦੀ ਸੇਵਾ ਕਰ ਦਿਆ ਕਰੂੰ।
ਜਾ ਨਿਕਲ ਮੇਰੇ ਘਰੋਂ, ਮੇਰੇ ਘਰੋਂ ਨਿਕਲ ਜਾ, ਜਾ ਜਾ ਭੱਗ ਜਾ ਪਰੇ।
ਮੈਂ ਨਹੀਂ ਨਿਕਲਦੀ ਘਰੋਂ, ਐ ਕਿ ਮੈਂ ਘਰੋਂ ਨਿਕਲ ਜਾ, ਮੈਂ ਮੈਂ ਸੇਵਾ ਕਰ ਲੂੰ ਬੇਬੇ ਦੀ।
ਹਾਂ, ਘਰੋਂ ਨਾ ਨਿਕਲੇ, ਜਾ ਭੱਗ ਜਾ,
ਇੱਕ ਵਾਰੀ ਮਾਫ ਕਰ ਦਿਓ ਗਲਤੀ, ਇੱਕ ਵਾਰੀ ਮਾਫ ਕਰ ਦਿਓ।
ਜਾ ਜਾ ਜਾ, ਮੈਂ ਨਹੀਂ ਰੱਖਦਾ, ਮੇਰੇ ਘਰੋਂ ਨਿਕਲ ਜਾ।
ਜਾ ਨਿਕਲ ਮੇਰੇ ਘਰੋਂ।
ਐ ਕਿਉਂ ਕਰਦੇ ਹੁੰਦੇ ਹੋ ਜਿਵੇਂ ਸੱਤ ਗਲਤੀ ਮੰਨੀ ਜਾਂਦੀ ਆ, ਗਲਤੀ ਮੰਨੀ ਜਾਂਦੀ ਆ, ਮਾਫ ਕਰ ਦਿਓ ਇੱਕ ਵਾਰੀ।
ਇਹ ਲੱਛਣ ਕਰਦੀ ਐ ਦੇਖ। ਮੈਥੋਂ ਨਾ ਗਲਤੀਆਂ ਮੰਨ, ਮੇਰੀ ਮਾਂ ਤੋਂ ਮੰਗ ਗਲਤੀਆਂ, ਮੇਰੀ ਮਾਂ ਤੋਂ ਜਾ ਕੇ। ਕਿਹੜੀਆਂ ਗੱਲਾਂ ਕਰਦੀ ਐ ਤੂੰ? ਜੇ ਗਲਤੀਆਂ ਮੰਨਣੀਆਂ ਨੇ, ਉਹ ਵੀ ਜੇ ਤੈਨੂੰ ਮਾਫ ਕਰ ਦੇ ਤਾਂ ਚੰਗਾ ਹੈ। ਜਾ ਮੇਰੀ ਮਾਂ ਕੋਲੇ।
ਬੇਬੇ ਕੋਲੇ ਜਾਂਦੀ ਆ।
ਆ ਗਈ ਵੱਡੀ ਹੁਸ਼ਿਆਰ, ਹੁਣ ਮੇਰੇ ਪੈਰਾਂ 'ਚ ਡਿੱਗਦੀ ਐ। ਉਹ ਮੇਰੇ ਪੈਰਾਂ 'ਚ ਡਿੱਗ ਕੇ ਕੀ ਬਣੂਗਾ? ਜੇ ਪੈਰਾਂ 'ਚ ਹੀ ਡਿੱਗਣਾ, ਮੇਰੀ ਮਾਂ ਦੇ ਡਿੱਗ। ਆ ਗਗਨ ਆ ਲੁਕੀ ਬੈਠੀ ਐ, ਲੁਕੀ ਬੈਠੀ ਰਹੇ। ਉਹ ਮੈਂ ਗਗਨ ਤੋਂ ਕੀ ਲੈਣਾ ਹੈ? ਗਗਨ ਨੂੰ ਤਾਂ ਬਾਈ ਆਖੇ ਉਹ ਨਾ ਆਖੇ, ਤੈਨੂੰ ਤਾਂ ਮੈਂ ਸਿੱਧੀ ਕਰਕੇ ਛੱਡੂੰਗਾ।
ਹਾਏ ਚੰਗਾ ਹੋ ਗਿਆ, ਮੈਂ ਤਾਂ ਲੁੱਕ ਗਈ ਬਾਈ ਦੀਆਂ ਗਾਲਾਂ ਤੋਂ ਬਚ ਗਈ, ਨਹੀਂ ਤਾਂ ਅੱਜ ਪੈਂਦੀਆਂ ਮੇਰੇ ਵੀ ਨਾਲ ਪੈਂਦੀਆਂ। ਗਾਹਾਂ ਭਰਾ ਨੂੰ ਵੀ ਫੋਨ ਲਾਉਂਦਾ ਵੀ ਗਗਨ ਵਰਗਿਆਂ ਨੇ ਇਹੋ ਜਿਹਾ ਕੁਛ ਕੀਤਾ। ਹਾਏ ਬੂ, ਮੇਰੇ ਤਾਂ ਪੈਰ ਦੁਖੀ ਜਾਂਦਾ, ਚੀਸਾਂ ਪਈ ਜਾਂਦੀਆਂ। ਜਿਹੜੇ ਪੈਰ ਨਾਲ ਮਾਰਿਆ ਸੀ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਮੁੱਸ ਗਿਆ। ਬੂ ਮੈਂ ਮਰ ਜਾ, ਕੀ ਕਰਾਂ ਹੁਣ? ਮੈਂ ਤਾਂ ਹੁਣ ਬੇਬੇ ਨੂੰ ਵੀ ਨਹੀਂ ਕਹਿ ਸਕਦੀ ਵੀ ਦਵਾਈ ਦਵਾ ਦੇ ਬੇਬੇ, ਮੇਰੇ ਤਾਂ ਚੀਸਾਂ ਵਾਲੀਆਂ ਪਈਆਂ ਪਈ ਜਾਂਦੀਆਂ ਹੈਗੀਆਂ। ਭੈਣ ਨੂੰ ਹੁਣ ਭੈਣ ਨੂੰ ਕਹਿੰਦੀ ਆ ਜਾ ਕੇ। ਹਾਏ ਹਾਏ ਕੀ ਕਰਾਂ, ਮੈਂ ਤਾਂ ਨਾ ਫਸ ਗਈ ਸਕਾਂ ਨਹੀਂ ਸੰਨ ਵਿਚਾਲੇ। ਆ ਬੁੜੀ ਜੀ ਪਤਾ ਨਹੀਂ ਕਿੱਧਰ ਸਿਆਪਾ ਹੋਊ, ਬੁੜੀ ਤਾਂ ਮਗਰੋਂ ਲਹੂਗੀ। ਮੈਂ ਤਾਂ ਪੈਣੀ ਆ ਦੋ ਮਿੰਟ ਆਰਾਮ ਕਰਦੀ, ਮੈਂ ਤਾਂ ਚੀਸਾਂ ਬਾਹਲੀਆਂ ਪਈ ਜਾਂਦੀਆਂ। ਭੈਣ ਨੂੰ ਕਹੂੰਗੀ ਉੱਠ ਕੇ ਵੀ ਭੈਣੇ ਮੈਨੂੰ ਦਵਾਈ ਦਵਾ ਕੇ ਲਿਆ, ਬੇਬੇ ਨੀ ਹੁਣ ਮੇਰੀ ਮਨ ਦੀ ਗੱਲ ਕੋਈ ਵੀ, ਜਦੋਂ ਬੇਬੇ ਦੀ ਨੀ ਮੈਂ ਸੇਵਾ ਕਰਦੀ ਹੈਗੀ, ਬੇਬੇ ਕਿੱਥੋਂ ਮੰਨੂਗੀ ਮੇਰੀ ਗੱਲ। ਚੱਲ ਮੈਂ ਤਾਂ ਪੈਣੀ ਆ ਹੁਣ, ਆਰਾਮ ਕਰਦੀ ਆ।
ਬੇਬੇ, ਬੇਬੇ ਹੁਣ ਠੀਕ ਹੈ?
ਹਾਂ। ਆਹੋ ਠੀਕ ਆ, ਹਾਂ ਪੁੱਤ।
ਬੇਬੇ, ਬੇਬੇ ਬਣ ਕੇ ਇੱਕ ਵਾਰੀ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ ਬੇਬੇ।
ਹਾਂ।
ਬੇਬੇ ਉੱਠ ਖੜਨਾ ਹੈ, ਕਾਹਤੋਂ ਪਈ ਐ?
ਫੇਰ ਹੁਣ ਤਾਂ ਗਲਤੀ ਤਾਂ ਹੋ ਗਈ, ਹੁਣ ਫਿਰ ਮੈਂ ਕੀ ਕਰਾਂ?
ਹਾਂ
ਤੁਸੀਂ ਕਿਉਂ ਗਲਤੀ ਕਰੀ?
ਬੇਬੇ ਗਲਤੀ ਹੋ ਗਈ, ਮੈਨੂੰ ਕਿਹੜਾ ਪਤਾ ਸੀ ਵੀ ਤੈਨੂੰ ਇੰਨਾ ਤਾਪ ਚੜਿਆ ਪਿਆ। ਤੂੰ ਮੈਨੂੰ ਦੱਸ ਨਹੀਂ ਸਕਦੀ ਸੀ ਵੀ ਮੈਨੂੰ ਤਾਪ ਚੜਿਆ ਪਿਆ ਭਈ ਮੇਰਾ ਮੰਜਾ ਅੰਦਰ ਕਰ ਦੇ ਨੇ, ਪਾਣੀ ਦੇ ਦੇ। ਮੈਂ ਕਿਹਾ ਬੇਬੇ ਉਹ ਪਾਣੀ ਮੰਗਦੀ ਐ। ਬੇਬੇ ਮੈਨੂੰ ਤਾਂ ਘਬਰਾਹਟ ਹੋਇਆ ਪਿਆ ਸੀ ਰਸੋਈ 'ਚ ਰੋਟੀ ਪਕਾਉਂਦੀ ਨੂੰ, ਗਰਮੀ ਵਾਲੀ ਸੀ ਅੰਦਰ, ਤੇ ਮੈਥੋਂ ਤਾਂ ਤਾਂ ਕਿਹਾ ਗਿਆ। ਬੇਬੇ ਬਣ ਕੇ ਮੁੜ ਕੇ ਗਲਤੀ ਨਹੀਂ ਕਰਦੀ, ਜਿਵੇਂ ਕਹੇਗੀ ਉਵੇਂ ਕਰੂੰ। ਤੇ ਬੇਬੇ ਉਦੋਂ ਬਾਅਦ ਨਾ ਮੈਂ ਗਗਨ ਨੂੰ ਵੀ ਕਿਹਾ ਸੀ, ਮੈਂ ਕਿਹਾ ਜਾ ਬੇਬੇ ਦਾ ਮੰਜਾ ਛਾਵੇਂ ਕਰ ਦਈਏ, ਤੂੰ ਸੁੱਤੀ ਪਈ ਸੀ। ਤੇ ਗਗਨ ਨੇ ਮੇਰੀ ਇੱਕ ਨਹੀਂ ਸੁਣੀ, ਕਹਿੰਦੀ ਮੈਥੋਂ ਨਹੀਂ ਕਰਵਾਈ ਦਾ, ਕਹਿੰਦੀ ਕਿ ਜਾ ਤੂੰ ਹੀ ਸਾਂਭ ਲਾ, ਤੂੰ ਹੀ ਕਰ ਲੈ ਸੇਵਾ, ਕਹਿੰਦੀ ਮੈਨੂੰ ਕਿਹੜਾ ਬੇਬੇ ਨੇ ਰਾਣੀ ਹਾਰ ਪਾਤਾ। ਮੈਂ ਤੇਰੇ ਉੱਤੇ ਛਤਰੀ ਲਾ ਕੇ ਗਈ ਸੀ।
ਤੂੰ ਲਾ ਕੇ ਗਈ ਛਤਰੀ?
ਹਾਂ ਮੈਂ ਲਾ ਕੇ ਗਈ ਸੀ।
ਭੈਣੇ ਗਰਲਾਲ ਜਿਹਾ ਨਾ ਆਉਂਦਾ ਮੈਂ ਮਰ ਜਾਂਦੀ।
ਬੇਬੇ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਮੈਂ ਤਾਂ ਆਖਿਆ ਚੱਲ ਮੈਂ ਕਿ ਕਰ ਦਿਆਂ ਬੇਬੇ ਦਾ ਮੰਜਾ ਵੀ ਇਹ ਮੰਨ ਜੂਗੀ, ਇਹ ਮੰਨੀ ਨਹੀਂ। ਮੈਂ ਤਾਂ ਮਾੜਾ ਜਿਹਾ ਪੈ ਜਾਏਗੀ ਬੇਬੇ, ਨੀਂਦ ਆ ਗਈ, ਪਤਾ ਹੀ ਨਹੀਂ ਲੱਗਿਆ। ਉਹਨੇ ਆ ਕੇ ਹੁਣ ਮੈਨੂੰ ਗਾਲਾਂ ਦਿੱਤੀਆਂ।
ਉਹਨੂੰ ਤਾਂ ਪਤਾ ਲੱਗਦਾ ਸੀਗਾ ਮੈਂ ਤਾਂ ਮਰਨ ਵਾਲੀ ਹੋ ਗਈ, ਧੁੱਪੇ ਮੂੰਹ ਸੁੱਕ ਗਿਆ, ਜੀਭ ਤਾਂ ਅੱਗੇ ਨਾ ਲੱਗ ਗਈ। ਮੈਂ ਤਾਂ ਬੋਲਿਆ ਨਾ ਜਾਵੇ, ਬੋਲ ਨਾ ਨਿਕਲੇ ਮੇਰਾ।
ਉਹ ਤਾਂ ਬੇਬੇ ਜੇ ਤੂੰ ਮੈਨੂੰ ਐ ਕਹਿ ਦੇਣੀ ਵੀ ਲੈ ਭਾਈ ਮੇਰੀ ਬਾਂਹ ਫੜ ਕੇ ਮੈਨੂੰ ਲੈ ਜਾ ਅੰਦਰ, ਮੈਂ ਲੈ ਆਉਂਦੀ। ਤੂੰ ਤਾਂ ਸੌਂ ਗਈ ਉਦੋਂ ਸੁੱਤੀ ਪਈ ਸੀ। ਮੈਂ ਕਿਹਾ ਚੱਲ ਬੇਬੇ ਨੂੰ ਨੀ ਧੁੱਪ ਚੰਗੀ ਲੱਗਦੀ ਹੈ ਤਾਂ ਪਈ ਹੈ।
ਧੁੱਪ ਚੰਗੀ ਤਾਂ ਆਪੇ ਲੱਗ ਜਾਈ, ਤਾਂ ਉੱਠਿਆ ਨਹੀਂ ਗਿਆ ਗਾ, ਪਈ ਰਹੀ। ਫਿਰ ਤੁਸੀਂ ਤਾਂ ਸੁਣੀ ਨਹੀਂ, ਮੇਰੇ ਬੋਲ ਨਹੀਂ ਸੁਣੇ, ਮੈਂ ਤਾਂ ਪਾਣੀ ਪਾਣੀ ਲੱਗੀ ਆ ਗਈ।
ਚੱਲ ਇਹ ਵੀ ਇੱਕ ਵਾਰੀ ਗਲਤੀ ਹੋ ਗਈ, ਇੱਕ ਵਾਰੀ ਮਾਫ ਕਰ ਦੇ, ਮੁੜ ਕੇ ਗਲਤੀ ਨਹੀਂ ਕਰਦੀ। ਮੇਰੇ ਨਾਲ ਵੱਧ ਤਾਂ ਤੂੰ ਗਗਨ ਦਾ ਕਰਦੀ ਸੀ, ਗਗਨ ਨੇ ਤੇਰਾ ਜਮੀ ਨਹੀਂ ਕਰਿਆ।
ਗਗਨ ਇਹ ਗਗਨ ਹੈ ਕਿ ਢੀਠ ਆ, ਉਹ ਮੇਰਾ ਸਿਆਣ ਦੀ ਆ, ਮੁੰਡਾ ਹੈ ਨਹੀਂ ਘਰੇ, ਉਹਨੂੰ ਕਾਹਦਾ ਡਰ ਹੈ?
ਫੇਰ ਤੂੰ ਤਾਂ ਕਹਿੰਦੀ ਸੀ ਕਿ ਮੇਰਾ ਗਗਨ ਵਾਲਾ ਕਰਦੀ ਹੈ, ਕਹਿੰਦੀ ਤੂੰ ਤਾਂ ਕਰਦੀ ਨਹੀਂ। ਮੈਨੂੰ ਐ ਹੋ ਗਿਆ ਵੀ ਗਗਨ ਆਪੇ ਆ ਜੂਗੀ, ਗਗਨ ਕਰ ਦੂਗੀ।
ਆਹੋ ਦੋਨਾਂ ਨੂੰ ਸੁਣਦਾ ਹੈ ਸਰੀਕਾ ਹੋ ਜਾਂਦਾ ਹੈ। ਜੇ ਮੈਂ ਮੰਜੇ 'ਚ ਬਹਿ ਗਈ ਫੇਰ ਮੈਨੂੰ ਕੌਣ ਸਾਂਭੂ?
ਬੇਬੇ ਹੁਣ ਕੋਈ ਗੱਲ ਨਹੀਂ, ਜਦੋਂ ਮੈਂ ਤੈਨੂੰ ਕਹਿਤਾ ਵੀ ਤੇਰੀ ਮੈਂ ਆਪੇ ਸੇਵਾ ਕਰਿਆ ਕਰੂੰਗੀ, ਨਹੀਂ ਤੈਨੂੰ ਅੱਜ ਤੋਂ ਬਾਅਦ ਕੁਛ ਕਹਿੰਦੀ ਮੈਂ। ਮੈਂ ਕਰ ਅੰਦਰ ਵਗ ਚੱਲ ਆਇਆ ਪੱਖੇ ਕੋਲੇ।
ਮੈਂ ਮੁੰਡੇ ਦਾ ਬਾਈ ਛੱਡ ਦੇ ਭਾਈ, ਤੂੰ ਬਾਈ ਛੱਡ ਦੇ, ਮੈਨੂੰ ਸਾਂਭ ਲੈ ਦੋ ਸਾਲ।
ਆ ਚੱਪਲਾਂ ਪਾ ਲੈ, ਮੈਂ ਤੇਰੀ ਬਾਂਹ ਫੜਦੀ ਆ, ਜਾ ਅੰਦਰ ਚੱਲੀਏ ਪੱਖੇ ਕੋਲੇ।
ਹੁਣ ਤੈਨੂੰ ਮੈਂ ਕਿਵੇਂ ਮਾਫ ਕਰ ਦਿਆਂ ਫਿਰ? ਹੁਣ ਮੁੰਡਾ ਆਖੂਗਾ ਵੀ ਹੁਣ ਤੂੰ ਐਡੀ ਛੇਤੀ ਇਹਨਾਂ ਨੂੰ ਆਓ ਵੀ ਕਰਨ ਲੱਗ ਗਈ, ਇਹਨਾਂ ਦਾ ਹੇਜ ਕਰਨ ਲੱਗ ਗਈ।
ਬੇਬੇ ਫਿਰ ਤੂੰ ਐ ਚਾਹੁੰਦੀ ਆ ਵੀ ਮੈਂ ਘਰੋਂ ਵਗ ਜਾ?
ਘਰੋਂ ਮੈਂ ਤਾਂ ਕਿਉਂ ਜਾਵੇਂ, ਆਪਦੇ ਜਵਾਕਾਂ ਚ ਰਹਿ, ਪਰ ਮੈਨੂੰ ਵੀ ਪੁੱਛ ਲਿਆ ਕਰੋ ਪਾਣੀ ਧਾਣੀ।
ਫਿਰ ਪਾ ਲੈ ਚੱਪਲਾਂ, ਆ ਜਾ ਅੰਦਰ ਵਗ ਚੱਲ। ਫਿਰ ਉਹਨੂੰ ਐ ਹੋ ਜੂ ਵੀ ਬੇਬੇ ਨੇ ਮਾਫ ਕਰਤਾ ਉਹਨੂੰ, ਬੇਬੇ ਉਹਦੇ ਨਾਲ ਅੰਦਰ ਆ ਗਈ, ਉਹ ਬੈਠਾ ਉਹਦਾ ਅੰਦਰ।
ਉਹਨੇ ਹੁਣ ਬੈਠਣਾ ਹੀ ਜਵਾਕ ਦੇ ਅੰਦਰ, ਬਾਹਰੋਂ ਆਇਆ ਤੇ ਘੰਟਾ ਮੇਰਾ ਮੰਜਾ ਬੋਲ ਮਾਰੀ ਗਿਆ, ਬੋਲ ਮਾਰੀ ਗਿਆ।
ਆ ਜਾ ਉਧਰ ਏਸੀ ਵਾਲੇ ਕਮਰੇ ਚ ਆ ਜਾ, ਇੱਧਰ ਤਾਂ ਗਗਨ ਹੈਗੀ,
ਇੱਧਰ ਹੀ ਬੈਠ ਚੱਲ, ਉੱਥੇ ਜਵਾਕ ਪਿਆ ਪੋਤਾ ਮੇਰਾ, ਆ ਜਾ।
ਇੱਧਰ ਤਾਂ ਗਗਨ ਬੈਠੀ ਹੈ, ਤੂੰ ਇੱਧਰ ਆ ਜਾ।
ਚੱਲ ਆ ਜਾ।
ਹਾਏ ਹਾਏ, ਮੈਂ ਤਾਂ ਚੀਸਾਂ ਪਈ ਜਾਂਦੀਆਂ। ਨੀ ਬੇਬੇ ਆ ਜਾ, ਨੀ ਹਰਪ੍ਰੀਤ ਭੈਣੇ ਕਿੱਥੇ ਆ? ਨੀ ਆ ਜਾਓ, ਕਿੱਧਰ ਗਈਆਂ ਨੀ? ਹਾਏ, ਮੇਰੇ ਤਾਂ ਚੀਸਾਂ ਬਾਹਲੀਆਂ ਪਈ ਜਾਂਦੀਆਂ।
ਕੀ ਹੋ ਗਿਆ ਕੁੜੇ ਹੁਣ ਤੈਨੂੰ?
ਹਾਏ, ਤੈਨੂੰ ਦੀਨਾ ਨੀ, ਮੈਂ ਤੇਰੇ ਮਗਰ ਲਾ ਕੇ ਇੱਥੇ ਫਸ ਗਈ, ਮੋਚ ਆ ਗਈ ਪੈਰ ਨੂੰ। ਉਹ ਛੇਤੀ ਕਹਿੰਦੀ ਬਾਈ ਆਉਂਦਾ, ਆ ਜਾ ਲੁੱਕ ਜੀਏ।
ਆਹੋ, ਆਪ ਤਾਂ ਆਰਾਮ ਨਾਲ ਲੁੱਕ ਕੇ ਬਚ ਗਈ, ਤੈਨੂੰ ਪਤਾ ਮੇਰੇ ਨਾਲ ਕਿੰਨਾ ਕੁਛ ਕੀਤਾ ਉਹਨੇ?
ਆ ਦੇਖ ਲੈ ਨੀ ਭੈਣੇ, ਕਿੰਨੀ ਸੋਜ ਆਈ ਪਈ ਆ।
ਆਹੋ, ਤੇਰੇ ਤਾਂ ਸੋਝ ਹੀ ਆਈ ਹੈ ਭੈਣੇ, ਮੈਨੂੰ ਤੇਰਾ ਬਾਈ ਬਾਂਹ ਫੜ ਕੇ ਘਰੋਂ ਕੱਢਦਾ ਸੀ।
ਨੀ ਹਾਏ ਨੀ ਭੈਣੇ, ਮੈਨੂੰ ਤਾਂ ਦਵਾਈ ਦਵਾ ਕੇ ਲੈ ਕੇ ਆ ਜਾਂ ਭੱਜ ਬੇਬੇ ਤੋਂ ਜਾਂਦੀ।
ਹਾਂ, ਮੈਂ ਨੀ ਭੈਣੇ ਦਵਾਈ ਦਵਾਈ ਦਵਾ ਕੇ ਲਿਆਉਂਦੀ, ਮੈਂ ਤੈਨੂੰ ਦੱਸਾਂ, ਉਦੋਂ ਬੇਬੇ ਦਾ ਮੰਜਾ ਛਾਵੇਂ ਕਰਵਾਉਣ ਦੀ ਬੇਬੇ ਤੈਨੂੰ ਲੈ ਕੇ ਆਉਂਦੀ, ਬੇਬੇ ਹੁਣ ਲੈ ਜਾਂਦੀ, ਚੰਗੀ ਨੀ ਕੀਤੀ ਤੇ ਜਿਵੇਂ ਬੇਬੇ ਨੇ ਕੀਤੀ ਹੈ।
ਨੀ ਭੈਣੇ, ਮੇਰੇ ਤੇ ਤਰਸ ਕਰ ਲਾ ਮਾੜਾ ਮੋਟਾ, ਪੈਰ ਤੇ ਸੋਜ ਆਈ ਪਈ ਨੀ, ਦੁਖੀ ਆਂਦਾ ਨੀ। ਹਾਏ, ਮਾੜਾ ਮੋਟਾ ਤਰਸ ਕਰ ਲੋ।
ਦੇਖ ਭੈਣੇ, ਤੂੰ ਬੇਬੇ ਤੇ ਤਰਸ ਕਰ ਲਾਂਦੀ, ਮੈਂ ਤੇਰੇ ਤੇ ਕਰ ਲਾਂਦੀ, ਤੂੰ ਨਾ ਕਰਿਆ, ਤੈਨੂੰ ਮੈਂ ਕਿੰਨਾ ਜ਼ੋਰ ਲਾਇਆ ਸੀ, ਕਿਹਾ ਸੀ ਆ ਜਾ ਕੁੜੇ।
ਮੈਂ ਤਾਂ ਤੇਰੇ ਮਗਰ ਲੱਗ ਲਈ, ਇੱਥੇ ਫਸ ਗਈ, ਮੈਨੂੰ ਕੀ ਪਤਾ ਸੀ ਕਿਆ ਸਿਆਪਾ ਖੜਾ ਹੋ ਜੂ।
ਇਹ ਤਾਂ ਭੈਣੇ, ਇਹ ਤਾਂ ਕਰਨੀ ਦਾ ਫਲ ਹੈ, ਜਿਵੇਂ ਕਹਿੰਦੇ ਨੇ ਇਸ ਹੱਥ ਕਰ ਲੈ ਤੇ ਇਸ ਹੱਥ ਭਰ ਲਾ। ਉਦੋਂ ਤੂੰ ਮੰਜਾ ਕਰਵਾਉਣ ਦੀ ਬੇਬੇ ਦਾ, ਨਾ ਤੇਰਾ ਪੈਰ ਮੁੱਸਦਾ, ਨਾ ਬੇਬੇ ਬਾਹਰ ਹੁੰਦੀ ਨਾ ਤੈਨੂੰ।
ਆ ਬੁੜੀ ਦਾ ਸਿਆਪਾ ਕਰਦੀ ਕਰਦੀ ਨੇ ਆਪਦੀ ਜਾਨ ਨੂੰ ਖਤਰਾ ਪਾ ਲਿਆ।
ਨਹੀਂ, ਜੇ ਬੇਬੇ ਦਾ ਮੰਜਾ ਕਰਵਾਉਣ ਦੀ ਤੈਨੂੰ ਕਿਉਂ ਲੁਕਣਾ ਪੈਂਦਾ ਬੈਡਾਂ ਥੱਲੇ? ਨਾਲੇ ਤਾਂ ਤੂੰ ਮੈਨੂੰ ਘਰੋਂ ਕਢਵਾਤਾ ਸੀ ਤੇ ਨਾਲੇ ਤੂੰ ਆਪਦਾ ਪੈਰ ਤੋੜ ਲਿਆ। ਮੈਂ ਤਾਂ ਭੈਣੇ ਬੇਬੇ ਤੋਂ ਮੰਗ ਲਈ ਮਾਫੀ, ਗਲਤੀ ਮੰਨ ਲਈ, ਤੂੰ ਮੰਨ ਲਾ ਹੁਣ, ਤੁਰ ਪਾ ਉੱਠ ਕੇ ਹੁਣ ਲੰਗੜੀ ਲੰਗੜੀ ਜਾ ਬੇਬੇ ਕੋਲੇ।
ਕੋਈ ਨੀ ਭੈਣੇ, ਤੂੰ ਐ ਨਾ ਕਰ, ਮੇਰੇ ਨਾਲ ਦਰਿਆਵਤ ਨਾ ਰੱਖ ਤੂੰ, ਮੈਂ ਮੈਨੂੰ ਦਵਾਈ ਦਵਾ ਲਿਆ, ਮੈਂ ਤਾਂ ਫਾਹ ਦਰਦ ਹੋਈ ਜਾਂਦਾ।
ਇੱਥੋਂ ਨੀ ਨਾ ਭੈਣੇ, ਮੈਂ ਆਪਦਾ ਘਰ ਨੀ ਤੇਰੇ ਖਾਤਰ ਖਰਾਬ ਕਰ ਸਕਦੀ। ਜੇ ਮੈਂ ਤੈਨੂੰ ਦਵਾਈ ਦਵਾਉਣ ਲੱਗੀ, ਤੇਰਾ ਬਾਈ ਮੈਨੂੰ ਘਰੋਂ ਕੱਢ ਦੂਗਾ। ਉਹ ਕੋਈ ਇਹਨੇ ਮੇਰੀ ਮਾਂ ਦਾ ਨੀ ਕਰਿਆ, ਤੂੰ ਇਹਨੂੰ ਦਵਾਈ ਦਵਾਉਣ ਮੇਰੇ ਪੁੱਛੇ ਬਿਨਾਂ ਗਈ ਕਿਵੇਂ? ਜੇ ਤੇਰੇ ਬਾਈ ਨੇ ਕਹਿਤਾ ਤਾਂ ਡਾਕਟਰ ਸੱਦ ਲਾਂਗੇ।
ਬਸ ਤੂੰ ਤਾਂ ਇਹ ਜਿਹਾ ਕੁਛ ਕਰ।
ਗਲਤੀ ਮੰਨ ਲਾ, ਗਲਤੀ ਤੇਰੇ ਬਾਈ ਕੋਲੇ ਮੰਨ ਜਾ ਜਾ ਆਪੇ ਤੁਰੋਣੇ ਜਿਵੇਂ ਤੇਰੇ ਆਏ ਉਵੇਂ ਤੇਰਾ।
ਚੱਲ ਭੈਣੇ, ਜਾਨੀ ਆ ਫਿਰ ਲੰਗੜੀ ਲੁੰਗੜੀ ਹੋ ਕੇ ਬੇਬੇ ਕੋਲ ਜਾਂਦੀ ਆ, ਹੋਰ ਕੀ ਆ, ਹਾਏ ਨੀ ਭੈਣੇ, ਹਾਏ ਨੀ ਤੂੰ ਤਾਂ ਹੋਰ ਹੀ ਸਿਆਪਾ ਖੜਾ ਕਰਤਾ ਨੀ ਮੇਰੀ ਲੱਤ ਦਾ। ਮੈਨੂੰ ਕੀ ਪਤਾ ਸੀ ਵੀ ਮੇਰੀ ਜਾਨ ਨੂੰ ਐ ਪੈ ਜਾਣੀ ਆ।
ਚੰਗੀ ਹੋਈ, ਵਧੀਆ ਹੋਈ ਤੇਰੇ ਨਾਲ ਤਾਂ। ਮੇਰਾ ਘਰ ਉਹੀ ਗੱਲ ਪੱਟਦੀ ਪੱਟਦੀ ਨੇ ਆਪਦਾ ਪੈਰ ਹੀ ਤੋੜ ਲਿਆ। ਮੈਨੂੰ ਤਾਂ ਕਢਵਾਤਾ ਸੀ ਨਾ ਘਰੋਂ। ਉਹ ਤਾਂ ਬੇਬੀ ਚੰਗੀ ਸੀ ਵਿਚਾਰੀ ਨੇ ਜਿਹੜੀ ਨੇ ਮੈਨੂੰ ਮਾਫ ਕਰਤਾ, ਨਹੀਂ ਇਹ ਤਾਂ ਮੈਨੂੰ ਕਸਰ ਨਹੀਂ ਛੱਡੀ ਸੀ, ਇਹ ਤਾਂ ਮੈਨੂੰ ਘਰੋਂ ਬਾਹਰ ਕੱਢ ਕੇ ਆਉਂਦਾ ਇੰਨਾ ਰੱਖਿਆ ਬੈਠਾ ਸੀਗਾ। ਮੈਂ ਕੀ ਕਰਾਂ ਹੁਣ, ਮੈਂ ਤਾਂ ਜਮਾ ਨਹੀਂ ਦਵਾਉਂਦੀ ਦਵਾਈ। ਜੇ ਬੇਬੇ ਕਹਿੰਦੀ ਤਾਂ ਲਿਆ ਦਾਂਗੇ ਕੋਈ ਪੱਟੀ ਪੁੱਟੀ, ਜਿਵੇਂ ਬੇਬੇ ਕੋਲ ਸੀ ਤਾਂ ਹੁਣ ਉਵੇਂ ਕਰਾਂਗੇ ਭੈਣੇ।
ਹਾਏ, ਮੇਰੇ ਤਾਂ ਦਰਦ ਵਾਲਾ ਹੋਈ ਜਾਂਦਾ, ਕੀ ਕਰਾਂ ਹੁਣ ਮੈਂ? ਬੇਬੇ ਕੀ ਕਰੀਏ ਨੇ ਬੈ, ਹੁਣ ਠੀਕ ਆ ਤੂੰ? ਪੈ ਗਈ ਸੀ।
ਆਹੋ ਠੀਕ ਹੈ। ਕਿਉਂ, ਕੀ ਹੋ ਗਿਆ ਹੁਣ? ਆਉਂਦੀ ਹੈ ਹੈ ਕਰਦੀ।
ਬੇਬੇ ਮੈਂ ਦਵਾਈ ਦਵਾ, ਮੈਂ ਤਾਂ ਸੋਜ ਆ ਗਈ ਪੈਰ ਨੂੰ, ਮੈਂ ਕੀ ਕਰਾਂ ਹੁਣ? ਮੈਂ ਤਾਂ ਜਮੇ ਨਹੀਂ ਤੁਰਿਆ ਜਾਂਦਾ। ਪੁੱਤ ਤਾਂ ਤੇਰਾ ਪਰਦੇਸਾਂ 'ਚ ਬੈਠਾ, ਮੈਂ ਹੁਣ ਕਿਹਨੂੰ ਲੈ ਕੇ ਆਵਾਂ? ਤੂੰ ਹੀ ਦਵਾਈ ਦਵਾ ਦੇ।
ਅੱਛਾ, ਹੁਣ ਮੈਂ ਤੈਨੂੰ ਦਵਾਈ ਦਵਾ ਲਿਆ ਤੇ ਤੂੰ ਮੇਰਾ ਮੰਜਾ ਨਾ ਕਰਾ ਠੇਡੇ, ਲੱਤ ਮਾਰ ਕੇ ਨਾ ਗਈ ਮੰਜੇ ਤੇ।
ਬੇਬੇ ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਬਹੁਤ ਵੱਡੀ ਹੋ ਗਈ, ਮੈਂ ਬਾਹਲਾ ਤੇਰੇ ਨਾਲ ਜ਼ੁਲਮ ਕੀਤਾਗਾ। ਮੈਂ ਦਵਾਈ ਦਵਾ ਦੇ ਹਾੜੇ ਬੇਬੇ, ਮਿਹਨਤ ਵਾਲੀ ਗੱਲ ਆ, ਮੈਨੂੰ ਦਵਾਈ ਦਵਾ ਦੇ, ਮੇਰਾ ਬਹੁਤ ਬੁਰਾ ਹਾਲ।
ਜੇ ਤੂੰ ਵੱਡੇ ਬੰਦਿਆਂ ਨਾਲ ਕਰਦੀਆਂ ਨਾ ਜੱਗੋ ਤੇਰਵੀਆਂ ਤਾਂ ਹੀ ਹੁੰਦੀਆਂ ਤੁਹਾਡੇ ਨਾਲ ਦਰਿਆਤਾਂ।
ਬੇਬੇ ਜੇ ਮੈਂ ਬਸ ਮੈਂ ਤੇਰੀ ਮਿਹਨਤ ਕਰਦੀ ਆ, ਮੈਨੂੰ ਦਵਾਈ ਦਵਾ ਦੇ। ਭੈਣ ਨੂੰ ਕਿਹਾ ਸੀ, ਭੈਣ ਨੇ ਜਵਾਬ ਦਿੱਤਾ।
ਉਹ ਕਹਿੰਦੇ ਗਈ ਨਾ ਕਰੀਆਂ ਡਾਕਟਰ ਦੇ ਹੈ। ਮੈਨੂੰ ਤਾਂ ਹੁਣ ਮੁੰਡੇ ਦੀ ਮਾਰੀ ਨੂੰ ਜਾਣਾ ਪੈਂਦਾ ਸੀ, ਮੁੰਡਾ ਘਰੇ ਹੈ ਨਹੀਂਗਾ, ਉਹਦੀ ਮਾਰੀ ਤੇਰਾ ਇੰਨਾ ਮੋਹ ਕਰਦੀ ਸੀ ਮੈਂ ਵੀ ਚੱਲ ਇਹ ਇਕੱਲੀ ਆ ਘਰੇ।
ਬੇਬੇ ਆ ਹੁਣ ਗਗਨ ਕੀ ਕਹਿੰਦੀ ਹੈ ਤੈਨੂੰ?
ਹਾਂ ਪੁੱਤ, ਹੁਣ ਕੀ ਕਹਿੰਦੀ ਆ? ਉਹ ਤਾਂ ਮੰਜੇ 'ਤੇ ਲੱਤਾਂ ਮਾਰ ਮਾਰ ਲੰਘੇ, ਉਹ ਮੰਜਾ ਟੁੱਟ ਗਿਆ, ਉਹ ਪਤਾ ਨੀ ਮੁੱਸ ਗਿਆ।
ਅੱਛਾ ਅੱਛਾ, ਉਹੀ ਪੈਰ ਮਾਰਦੀ ਸੀਗੀ, ਉਹੀ ਉਹ ਉਹੀ ਹੋਇਆ
ਹਾਂ ਆਹੋ ਉਹੀ ਆ ਉਹੀ। ਤੇ ਹੁਣ ਆ ਕਹਿੰਦੀ ਮੈਂ ਦਵਾਈ ਦਵਾ ਲਿਆ।
ਨਾ। ਗਗਨ ਤੂੰ ਸਿਆਣੀ ਪੈਣੀ ਐ, ਮੇਰੀ ਮਾਂ ਦੇ ਮੰਜੇ 'ਚ ਲੱਤਾਂ ਮਾਰਦੀ ਸੀ, ਆਹ ਦੇਖ ਲੈ ਸਜ਼ਾ ਤੈਨੂੰ ਮਿਲੀ। ਇੱਕ ਹੱਥ ਕਰ ਲੈ, ਇੱਕ ਭਰ ਲੈ, ਕਲ ਜੁਗਾ ਕਲ ਜੁਗਾ।
ਬਾਈ ਮੈਂ ਹੀ ਲੱਤਾਂ ਮਾਰੀਆਂ ਸੀ, ਬੇਬੇ ਨਾਲ ਬੜਾ ਵੱਡਾ ਜ਼ੁਲਮ ਕੀਤਾ। ਬਾਈ ਮੈਨੂੰ ਦਵਾਈ ਦਵਾ ਕੇ ਲਿਆ, ਬੇਬੇ ਨੂੰ ਕਹੇ, ਤੂੰ ਹੀ ਕਹਿ ਸਕਦਾ।
ਨਾ ਮੈਂ ਕਹਾ ਤੈਨੂੰ ਦਵਾਈ ਦਵਾ ਕੇ ਲਿਆ। ਬੇਬੇ ਦੇਖ ਲੈ, ਹਜੇ ਦਵਾਈ ਕਹਿੰਦੀ ਐ।
ਹਾਂ ਦੇਖ ਲੈ ਹੁਣ, ਹੁਣ ਦੇਖ ਲੈ, ਉਹ ਲੱਗ ਗਿਆ ਪਤਾ।
ਹਾਂ, ਉਹ ਮੇਰਾ ਭਰਾ ਨਾ ਪ੍ਰਦੇਸਾਂ 'ਚ ਬੈਠਾ, ਮੈਂ ਤੈਨੂੰ ਗਗਨ ਕੁਛ ਕਹਿ ਨਹੀਂ ਸਕਦਾ।
ਹਾਂ
ਹਰਪ੍ਰੀਤ ਤਾਂ ਮੇਰੇ ਪੈਰਾਂ 'ਚ ਡਿੱਗ ਪਈ, ਉਹ ਤਾਂ ਮੈਂ ਘਰੋਂ ਕੱਢਣੀ ਸੀ ਅੱਜ ਘਰੋਂ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਹੁਣ ਮੇਰੀ ਗੱਲ ਸੁਣ ਲਓ, ਖੇਤੀ ਤਾਂ ਮੈਂ ਛੱਡੂਗਾ, ਬੇਬੇ ਨੇ ਕਹਿਤਾ, ਮੈਂ ਤਾਂ ਆਪਣੀ ਮਾਂ ਦੀ ਸੇਵਾ ਕਰਿਆ ਕਰੂੰ, ਮੈਂ ਘਰੇ ਹੀ ਰਿਹਾ ਕਰੂੰ। ਹੁਣ ਤੁਸੀਂ ਇਹੋ ਜਿਹੀ ਗੱਲ ਕਰਕੇ ਦਿਖਾਓ, ਇਹ ਤਾਂ ਕੁਦਰਤੀ ਮੈਂ ਆ ਗਿਆ, ਨਹੀਂ ਮੇਰੀ ਮਾਂ ਤਾਂ ਤੁਸੀਂ ਧੁੱਪੇ ਮਾਰਤੀ ਸੀਗੀ।
ਬੇਬੇ ਮੈਨੂੰ ਮਾਫ ਕਰ ਦੇ, ਮੈਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਬਸ ਮੈਨੂੰ ਮੈਂ ਤੇਰੀ ਸੇਵਾ ਕਰੂੰਗੀ, ਮੈਨੂੰ ਮਾਫੀ ਬਸ ਮਾਫੀ ਦੇ ਦੇ, ਇੱਕ ਵਾਰੀ ਦੇ ਦੇ, ਮੈਨੂੰ ਮਾਫ ਕਰ ਦੇ ਬੇਬੇ।
ਆ ਬੇਬੇ ਚੱਚਰ ਕਰਦੀਆਂ ਨੇ ਦੋਨੇ ਚੱਚਰ। ਪਹਿਲਾਂ ਹਰਪ੍ਰੀਤ ਵੀ ਐਂ ਕਰਦੀ ਸੀ, ਮਾਂ ਪੂਮਨਾ ਕਰੇ ਇਹਨਾਂ ਨੂੰ, ਇਹਨਾਂ ਨੂੰ ਮੈਂ ਸਿੱਧੀਆਂ ਕਰੂੰਗਾ।
ਬੇਬੇ ਤੂੰ ਮਾਫ ਕਰ, ਹਾੜੇ ਮਿਹਨਤ ਵਾਲੀ ਗੱਲ ਆ, ਮੈਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਤੈਨੂੰ ਪਾਣੀ ਨਹੀਂ ਮੈਂ ਫੜਾਇਆ, ਮੈਂ ਤੈਨੂੰ ਪੁੱਠਾ ਸਿੱਧਾ ਬੋਲੀ।
ਤੂੰ ਭਾਈ ਗੁਰਲਾਲ ਨੂੰ ਲੈ ਜਾ, ਇਹਦੇ ਭਾਵੇਂ ਤੈਨੂੰ ਦਵਾਈ ਦਵਾ ਲਿਆਵੇ, ਮੇਰਾ ਤਾਂ ਨਹੀਂ ਤੇਰੇ ਨਾਲ ਮਨ ਰਲਦਾ।
ਬੇਬੇ ਐ ਨਾ ਕਰ ਤੂੰ, ਮੈਂ ਹੁਣ ਹਰਪ੍ਰੀਤ ਦਾ ਕਰਦੀ ਆ ਤੇ ਫਿਰ ਮੇਰਾ ਕਿਉਂ ਨਹੀਂ ਕਰਦੀ? ਉਹਨੂੰ ਵੀ ਮਾਫ ਕਰ ਹੀ ਦਿੱਤਾ ਤੂੰ।
ਉਹਨੇ ਮੇਰੇ ਲੱਤ ਨਹੀਂ ਮਾਰੀ ਨਾ ਉਹਨੇ ਮੈਨੂੰ ਛਤਰੀ ਤਾਂ ਲਾ ਗਈ ਸੀ ਉਹ। ਤੂੰ ਤਾਂ ਜਮੇ ਹੀ ਉਹ ਨਿਕਲ ਗਈ ਨਿ- ਨਿੱਡਰ, ਤੂੰ ਨਿੱਡਰ ਵਾਲੀ ਐ।
ਐ ਵੀ ਕਹਿੰਦੇ ਹੁੰਦੇ ਆ, ਆਪਦਾ ਮਾਰੂ ਸਾਵੇਂ ਛਿੱਟੂ। ਜੇ ਉਹ ਤਾਂ ਮੰਜਾ ਤੂੰ ਦੋਨੇ ਜਣੇ ਨੇ ਨਹੀਂ ਕਰਿਆ, ਉਹ ਤਾਂ ਕੱਲੀ ਤੋਂ ਮੰਜਾ ਹੋਇਆ ਨਹੀਂ, ਉਹਨੇ ਛਤਰੀ ਦੇਤੀ। ਗਗਨ ਤੂੰ ਜ਼ਿਆਦੇ ਉਹ ਕਰਿਆ, ਵਾਧਾ ਕਰਿਆ ਤੂੰ ਜ਼ਿਆਦੇ।
ਚੱਲ ਬਾਈ ਮੈਨੂੰ ਮਾਫ ਕਰ ਦੇ, ਮੈਂ ਤਾਂ ਬਾਹਲੀ ਵੱਡੀ ਗਲਤੀ ਹੋ ਗਈ, ਮੈਨੂੰ ਤੂੰ ਦਵਾ ਲੈ।
ਮੈਂ ਕਹਣਾ ਮਾਫ ਕਰਨ ਵਾਲਾ ਗਗਨ, ਮੈਂ ਨਹੀਂ ਮਾਫ ਕਰ ਸਕਦਾ, ਬੇਬੀ ਮਾਫ ਕਰੂ ਜੇ ਕਰੀ।
ਚੱਲ ਬੇਬੇ ਠੀਕ ਆ ਜੀ, ਮੈਂ ਤੂੰ ਕਹਿ ਨਹੀਂ ਕਰਦੀ ਤਾਂ ਮੇਰਾ ਫਿਰ ਮੈਂ ਹੋਰ ਕਹਿ।
ਆ ਦਵਾ ਲਿਆ ਉਹ ਮੁੰਡਾ ਲੈ ਜੂ ਤੈਨੂੰ ਮੋਟਰਸਾਈਕਲ ਤੇ ਲੈ ਜੂਗਾ।
ਚੱਲ ਠੀਕ ਆ ਬੇਬੇ, ਮੈਂ ਤਾਂ ਪੈਣੀ ਆ ਬਿੰਦ ਜਾ ਕੇ।
ਆਹ ਦਵਾ ਲਿਆ ਗੁਰਲਾਲ।
ਕੀ ਲੱਛਣ ਕਰਦੀ ਐ ਹੁਣ, ਲੰਗੜੀ ਲੰਗੜੀ ਤੁਰਦੀ ਐ।
ਹਾਂ ਹੁਣ ਢੰਗ ਕਰਦੀ ਹੈਗੀ ਬੇਬੇ ਨੂੰ ਵੀ ਇਹੋ ਜਿਹਾ ਦੁੱਖੀ ਸੀ ਧੁੱਪੇ ਪਈ ਤੋਂ।
ਆ ਬੇਬੇ ਭਾਵੇਂ ਢੰਗ ਕਹਿ ਲੈ, ਭਾਵੇਂ ਕਿਵੇਂ ਕਹਿ ਲੈ, ਜਦੋਂ ਮਾਰਦੀ ਸੀ ਤੇਰੇ ਠੇਡੇ ਮਾਰਦੀ ਸੀ, ਹੁਣ ਦੇਖ ਲੈ ਉਹੀ ਲੱਤ ਦੁਖਣ ਲੱਗੀ ਆ, ਰੱਬ ਨੇ ਵੀ ਉਹੀ ਲੱਤ ਦੁਖਣ ਲਾਈ ਆ ਇਹਦੀ।
ਹਾਂ ਹੁਣ ਪੈਰਾਂ 'ਚ ਡਿੱਗਦੀ ਆ।
ਹਾਂ, ਹੁਣ ਪੈਰਾਂ 'ਚ ਡਿੱਗਦੀ ਐ ਐਡਾ ਛੇਤੀ। ਹਜੇ ਤਾਂ ਦੇਖੀ ਨਹੀਂ ਤੇਰੇ ਨਾਲ ਹੁੰਦੀਆਂ ਤੇਰੇ ਜਿਹੜੀਆਂ ਆਪ ਕਰੂ ਤਾਂ ਕਰੂਗੀ।
ਹਾਂ, ਇਹਦਾ ਕਲਯੁਗ ਹੈ। ਹਾਂ,
ਮੈਂ ਵੀ ਇਹਨਾਂ ਦਾ ਹੁਣ ਨਾ ਗੁੱਤ ਪੁੱਛ ਕੇ ਹਟੂੰਗਾ, ਮੈਂ ਹੁਣ ਘਰ ਹੀ ਰਿਹਾ ਕਰੂੰਗਾ ਬੇਬੇ।
ਹੁਣ ਤੂੰ ਘਰੇ ਰਿਹਾ ਕਰ, ਤੈਨੂੰ ਆਪੇ ਪਤਾ ਲੱਗ ਜਾਣਾ ਬੈਬਤਾਂ ਦਾ ਵੀ ਕਿਹੜੀ 'ਚ ਬੈਬਤ ਹੈ।
ਹਾਂ, ਮੈਂ ਕਰੂੰਗਾ ਨੂੰ ਲੋਟ, ਹੋਰ ਨਹੀਂ ਕਿਸੇ ਤੋਂ ਲੋਟ ਆਉਂਦੀਆਂ ਹੁਣ।
ਹਾਂ, ਇਹਨੂੰ ਆਨਾ ਤਾਂ ਐ ਸੀਗਾ ਵੀ ਇਹਨੂੰ ਕਿਹੜਾ ਕੋਈ ਪੁੱਛਦਾ ਬੁੜੀ ਨੂੰ, ਵੀ ਗੁਰਲਾਲ ਖੇਤ ਵਾ ਜਾਂਦਾ, ਆਪਾਂ ਦੋਨੇ ਜਾਣੀਆਂ ਮੌਜਾਂ ਨਾਲ ਤੇ ਆਦਾ ਉਂਗਲਾਂ ਤੇ ਨਚਾਵਾਂਗੇ। ਮਰਨ ਦੇ ਧੁੱਪੀ ਬੁੜੀ ਨੂੰ ਪਈ ਨੂੰ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਕੁਲਵਿੰਦਰ ਕੌਰ ਨਾਗਰਾ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨੈਤ ਸ਼ਰਮਾ, ਮਨਮੀਤ ਸੰਧੂ ਆਸਟ੍ਰੇਲੀਆ, ਸ਼ੇਰੂ ਬਲਵੰਤ ਸਿੰਘ ਸ਼ੇਰਗਿੱਲ, ਕਰਮਜੀਤ ਕੌਰ ਸ਼ੇਰਗਿੱਲ, ਜਗਤਾਰ ਸਿੰਘ ਸ਼ੇਰਗਿੱਲ, ਸਿੱਧਵਾਂ ਬੇਟ ਜਗਰਾਉਂ, ਹਰਪ੍ਰੀਤ ਸਿੰਘ ਪੰਜਾਬ ਪੁਲਿਸ ਜੋਧਪੁਰ ਪਾਖਰ, ਰਵਿੰਦਰ ਕੌਰ ਗੜਸਾਣਾ ਮੰਡੀ, ਬਲਜਿੰਦਰ ਸਿੰਘ, ਆਇਸ਼ਾ ਭੁੱਲਰ, ਅਮਾਇਸ਼ਾ ਭੁੱਲਰ, ਜੁਗਰਾਜ ਭੁੱਲਰ, ਸਤਿੰਦਰਜੀਤ, ਅਮਰ ਸਿੰਘ ਪਟਿਆਲਾ, ਵਿਸ਼ਵਜੀਤ ਸਿੰਘ, ਹਰਵਿੰਦਰ ਕੌਰ ਰਾਮਾ ਮੰਡੀ ਜਲੰਧਰ, ਜੀਤ ਕੌਰ ਧੀਮਾਨ ਬਠਿੰਡਾ, ਹੈਪੀ ਜੋਸ਼ੀ, ਇੰਦਰਜੀਤ ਸਿੰਘ ਕੈਨੇਡੀਅਨ ਪਿੰਡ ਪਿੰਡ ਥਰਾਜ ਮੋਗਾ, ਗੁਰਦੀਪ ਸਿੰਘ ਦਿਓ ਨਾਮਸੋ ਦੀਪਾ, Kuldeep Kaur Bathinda, professor Habib Chaudhary of London U K, Navneet Sidhu, Gurbakhsh Singh ਪਿੰਡ ਰਾਮਗੜ੍ਹ ਬਰਨਾਲਾ, ਆਤਮਾ ਸਿੰਘ, ਗੁਰਦੇਵ ਸਿੰਘ, ਸਿਮਰਨਪ੍ਰੀਤ ਕੌਰ ਫੱਲੇਵਾਲ, ਨਛੱਤਰ ਟੇਲਰ ਖਾਜੂਵਾਲਾ, ਹਰਮਨਪ੍ਰੀਤ ਕੌਰ, ਹਰਮਨਦੀਪ, ਭਗਵਾਨ ਦਾਸ, ਜਸਜੀਤ ਸ਼ਰਮਾ ਸੇਖਾ ਬਰਨਾਲਾ, ਦਰਸ਼ਨ ਸਿੰਘ ਗੁਰਸਾਣਾ ਮੰਡੀ, ਕੁਲਦੀਪ ਜੋਸ਼ੀ, ਹਰਵਿੰਦਰ ਦਿਓਲ, ਕਰਮਦੀਪ ਕੌਰ, ਪ੍ਰਕਾਸ਼ ਜਟਾਣਾ, ਮਨਪ੍ਰੀਤ ਕੌਰ ਆਸਟ ਘਨੌਰੀ ਕਲਾਂ, ਚਮਕੌਰ ਸਿੰਘ ਖਰੌੜ ਪਿੰਡ ਚਲੈਲਾ ਜ਼ਿਲ੍ਹਾ ਪਟਿਆਲਾ, ਨਵੀਨ ਸਤੀਜਾ, ਮਨਜਿੰਦਰ ਕੌਰ, ਰਵਿੰਦਰ ਕੁਮਾਰ ਸ਼ਰਮਾ ਜੀ, ਮੱਖਣ ਸਿੰਘ ਬੀਰੋ ਕੇ ਖੁਰਦ, ਦਵਿੰਦਰ ਸਿੰਘ ਖੰਨਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।